ਇਹ ਸ਼ੋਅ ਜਿਹੜਾ ਇੱਕ ਵੇਲੇ ਇੰਨੀ ਹਾਈਪ ਤੇ ਜਾਂਦਾ, ਇਨਫਲੂਐਂਸਰ ਜਿਹੜੇ ਨੇ ਬੈਠੇ ਹੁੰਦੇ ਨੇ, ਉਹਨਾਂ ਦੇ ਕਿੰਨੇ ਫਾਲੋਅਰਸ ਨੇ, ਲੋਕ ਪਸੰਦ ਵੀ ਕਰਦੇ ਨੇ, ਪਰ ਇੱਕਦਮ ਇੱਕ ਸਟੇਟਮੈਂਟ ਤੋਂ ਬਾਅਦ ਇਹ ਡਾਊਨਫਾਲ ਜਿਹੜਾ ਦੇਖਣ ਨੂੰ ਮਿਲਿਆ, ਲੋਕਾਂ ਦਾ ਗੁੱਸਾ ਜ਼ਾਹਿਰ ਹੋਇਆ।
ਜਿੰਨੇ ਇਨਫਲੂਐਂਸਰਸ ਨੇ, ਪੋਡਕਾਸਟਰਸ ਨੇ, ਬਲੌਗਰਸ ਨੇ, ਇਹ ਕਿਤੇ ਨਾ ਕਿਤੇ ਯੂਥ ਜਨਰੇਸ਼ਨ ਦਾ ਰੋਲ ਮਾਡਲ ਨੇ।
ਜੀ।
ਔਰ ਅੱਜ ਕੱਲ ਜੇ ਦੇਖਿਆ ਜਾਵੇ, ਜਿਹੜੇ ਇੰਟਰਵਿਊਅਰਸ ਨੇ ਜਾਂ ਜਰਨਲਿਜ਼ਮ ਕਰਦੇ ਚੰਗੇ ਜਰਨਲਿਸਟ ਨੇ, ਉਹ ਵੀ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਐਕਟਿਵ ਨੇ ਔਰ ਰੋਲ ਮਾਡਲ ਬਣ ਜਾਂਦੇ ਨੇ ਯੂਥ ਦੇ ਲਈ ਇਹ ਸਾਰੇ ਜਿਹੜੇ ਲੋਕ ਨੇ। ਜਿਹੜਾ ਸ਼ੋਅ ਜਿਸ ਦੇ ਬਾਰੇ ਅੱਜ ਆਪਾਂ ਚਰਚਾ ਕਰ ਰਹੇ ਹਾਂ, ਇੰਡੀਆਜ਼ ਗॉट ਲੈਟੈਂਟ, ਮੈਂ ਪਰਸਨਲੀ ਇੱਕ ਗੱਲ ਕਹਾਂ, ਵਿਰੋਧ ਇਹਦਾ ਬਹੁਤ ਪਹਿਲਾਂ ਹੋਣਾ ਚਾਹੀਦਾ ਸੀ ਔਰ ਦੇਰੀ ਦੇ ਨਾਲ ਹੋਣ ਲੱਗਿਆ।
ਜੀ।
Comedy ਸਾਡੀ ਸਾਡੇ ਦੇਸ਼ ਦੇ ਵਿੱਚ ਬਹੁਤ ਲੋਕ ਕਰਦੇ ਨੇ, ਵੱਡੇ ਵੱਡੇ ਨਾਮ ਮਹਿਮੂਦ ਸਾਹਿਬ ਤੋਂ ਲੈ ਕੇ ਬਾਲੀਵੁੱਡ 'ਚ ਜੌਨੀ ਲੀਵਰ ਹੋਏ ਨੇ, ਹੋਰ ਕਈ ਜਿਹੜੇ ਸਿਤਾਰੇ ਨੇ, ਪੰਜਾਬ ਦੇ ਵਿੱਚ ਜਸਪਾਲ ਭੱਟੀ ਹੋਏ ਨੇ ਜਾਂ ਭਗਵੰਤ ਮਾਨ ਸਾਹਿਬ ਉਹਨਾਂ ਨੇ Comedy ਕੀਤੀ ਹੈ, ਉਹ ਇੱਕ ਅਲੱਗ ਤਰ੍ਹਾਂ ਦੀ Comedy ਸੀ।
ਹੂੰ
ਪਰ ਜਿਹੜਾ ਇਸ ਸ਼ੋਅ ਦੇ ਉੱਪਰ Comedy ਦੇ ਨਾਮ ਦੇ ਉੱਪਰ ਗੰਦਗੀ ਪਰੋਸੀ ਜਾਂਦੀ ਸੀ, ਅੱਜ ਜਿੰਨਾ ਵੱਡੇ ਪੱਧਰ ਤੇ ਰਣਬੀਰ ਦਾ ਕ੍ਰਿਟਿਸਿਜ਼ਮ ਹੋ ਰਿਹਾ ਵਾ ਔਰ ਦੂਜੇ ਕ੍ਰਿਟਿਸਿਜ਼ਮ ਨਹੀਂ, ਵਿਰੋਧ ਹੋ ਰਿਹਾ ਔਰ ਅਪੂਰਵ,
ਬਿਲਕੁਲ, ਲੋਕ ਲੋਕ ਕਹਿ ਰਹੇ ਕਿ ਇਹਨੂੰ ਸੁਣਨਾ ਹੀ ਨਹੀਂ ਚਾਹੀਦਾ ਸੀਗਾ ਪਹਿਲੇ ਤੋਂ, ਕਿਉਂਕਿ ਰਣਵੀਰ ਅਲਾਹਾਬਾਦੀਆ ਇੱਕ ਇਹੋ ਜਿਹੇ ਪੋਡਕਾਸਟਰ ਇੰਡੀਆ ਦੇ ਵਿੱਚ ਬਣ ਗਏ ਜਿਨ੍ਹਾਂ ਨੇ ਵੱਡੀ ਤੋਂ ਵੱਡੀ ਪਰਸਨੈਲਿਟੀ ਸਾਹਮਣੇ ਕੁਰਸੀ ਤੇ ਬਿਠਾ ਕੇ ਉਹੋ ਜਿਹੇ ਸਵਾਲ ਕੀਤੇ, ਉਹਨਾਂ ਦੀ ਪਰਸਨੈਲਿਟੀਜ਼ ਅੱਗੇ ਲਿਆਏ ਲੋਕਾਂ ਦੇ।
ਬਿਲਕੁਲ ਬਿਲਕੁਲ ਰਣਬੀਰ ਨੇ ਜਿੰਨਾ ਆਪਣਾ ਨਾਮ ਬਣਾਇਆ ਸੀ ਔਰ ਇਸ ਸ਼ੋਅ ਦੇ ਵਿੱਚ ਉਸ ਇੱਕ ਨਿੱਕੀ ਜਿਹੀ ਕੰਟਰੋਵਰਸੀ ਦੇ ਨਾਲ, ਉਸ ਬਿਆਨ ਦੇ ਨਾਲ ਉਹਨੇ ਸਾਰਾ ਉਹ ਮਿੱਟੀ ਕਰ ਲਿਆ।
ਜੀ। ਐਫ ਆਈ ਆਰ ਰਜਿਸਟਰ ਹੋਈਆਂ ਚਾਰ ਇਨਫਲੂਐਂਸਰਸ ਦੇ ਖਿਲਾਫ, ਜਿਹੜੀ ਆ ਅਪੂਰਵਾ ਮੁਖੀਜਾ ਤੇ ਰਣਵੀਰ ਅਲਾਹਾਬਾਦੀਆ, ਸਮੇਂ ਰੈਨਾ, ਇਹਨਾਂ ਦੇ ਸਾਰਿਆਂ ਦੇ ਖਿਲਾਫ, ਆਸ਼ੀਸ਼ ਚੰਚਲਾਨੀ, ਉਹਨਾਂ ਨੂੰ ਵੀ ਬਹੁਤ ਜ਼ਿਆਦਾ YouTube ਤੇ ਲੋਕ ਪਸੰਦ ਕਰਦੇ ਆ। ਤੋਂ ਬਾਅਦ ਉਹਨਾਂ ਦੇ ਬਿਆਨ ਇਹ ਵੀ ਸਾਹਮਣੇ ਆਏ ਕਿ ਸਾਨੂੰ ਕੁਝ ਸਕ੍ਰਿਪਟਡ ਨਹੀਂ ਦੱਸਿਆ ਗਿਆ ਸੀਗਾ, ਨਾ ਹੀ ਸਾਨੂੰ ਇਸ ਸ਼ੋਅ ਤੇ ਕੁਝ ਪੇਮੈਂਟ ਮਿਲੀ ਸੀ, ਅਸੀਂ ਬਸ ਇੱਕ ਜੱਜ ਦੇ ਤੌਰ ਤੇ ਆਏ ਸੀ। ਤੇ ਜਿਵੇਂ ਉਹਨਾਂ ਨੂੰ ਇੱਕ ਜੱਜ ਦੇ ਤੌਰ ਤੇ ਸਾਹਮਣੇ ਕੋਈ ਪਰਫਾਰਮ ਕਰਨ ਆ ਰਿਹਾ, ਉਹਨਾਂ ਦੇ ਨਾਲ ਡਾਰਕ ਹਿਊਮਰ ਕਹਿ ਲਓ, ਉਹਨਾਂ ਨੂੰ ਇਹ ਲੱਗ ਰਿਹਾ ਕਿ ਅਸੀਂ ਡਾਰਕ ਜੋਕਸ ਮਾਰਾਂਗੇ ਤਾਂ ਜਿਹੜੀ ਆਡੀਅੰਸ ਹੈ ਉਹ ਸਾਨੂੰ ਪਸੰਦ ਕਰੇਗੀ।
ਜੀ, ਮਹਾਰਾਸ਼ਟਰ ਦੇ ਜਿਹੜੇ ਸੀਐਮ ਨੇ, ਉਹਨਾਂ ਨੇ ਸਖਤੀ ਦੇ ਨਾਲ ਇਸ ਸਾਰੇ ਵਰਤਾਰੇ ਨੂੰ ਉਹਨਾਂ ਨੇ ਨਿਖੇਧੀ ਕੀਤੀ ਔਰ ਇਹ ਵੀ ਕਿਹਾ ਕਿ ਐਕਸ਼ਨ ਹੋਣਾ ਚਾਹੀਦਾ।
ਬਿਲਕੁਲ।
ਜਿਵੇਂ ਤੁਸੀਂ ਦੱਸਿਆ, ਐਫ ਆਈ ਆਰਸ ਵੀ ਹੋਈਆਂ।
ਹੂੰ
ਬਸ ਮੈਂ ਇਹ ਕਹਾਂਗਾ ਕਿ ਐਕਸ਼ਨ ਹੋਇਆ, ਐਫ ਆਈ ਆਰ ਹੋਈਆਂ, ਪਰ ਦੇਰੀ ਦੇ ਨਾਲ। ਪਰ ਇਹ ਵੀ ਕਹਿੰਦੇ ਨੇ ਕਿ ਦੇਰ ਆਏ ਦਰੁਸਤ ਆਏ।
ਦਰੁਸਤ ਹੈ। Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਗੱਲਬਾਤ ਕਰਨ ਜਾ ਰਹੇ ਹਾਂ ਇੱਕ ਇਹੋ ਜਿਹੇ ਸ਼ੋਅ ਦੇ ਬਾਰੇ ਜਾਂ ਫਿਰ ਜੋ ਸੋਸ਼ਲ ਮੀਡੀਆ ਤੇ ਇਸ ਟਾਈਮ ਟ੍ਰੈਂਡਿੰਗ ਮੁੱਦੇ ਜਿਹੜੇ ਨੇ ਚੱਲ ਰਹੇ ਨੇ। ਇੱਕ ਸ਼ੋਅ ਦਾ ਨਾਮ ਅਗਰ ਲਵਾਂ ਤੇ ਦੱਸਿਆ ਜਾ ਰਿਹਾ ਇੰਡੀਆ ਗॉट ਲੈਟੈਂਟ, ਜੋ ਕਿ ਇਸ ਵੇਲੇ ਇੰਡੀਆ ਦੇ ਵਿੱਚ ਟੌਪ ਤੇ ਸ਼ੋਅ ਵੀ ਚੱਲ ਰਿਹਾ ਸੀ, ਲੋਕਾਂ ਨੂੰ ਪਸੰਦ ਵੀ ਆ ਰਿਹਾ ਸੀ। ਬੇਸ਼ੱਕ ਉਸ ਸ਼ੋਅ ਦੇ ਵਿੱਚ ਜੋ ਕੰਟੈਂਟ ਪੇਸ਼ ਕੀਤਾ ਜਾ ਰਿਹਾ ਸੀ ਉਹ ਹਰ ਇੱਕ ਏਜ ਗਰੁੱਪ ਦੇ ਲਈ ਨਹੀਂ ਸੀ, ਪਰ ਪਰਸਨਲੀ ਲੋਕਾਂ ਦੀ ਪਸੰਦ ਬਣਦਾ ਹੋਇਆ ਇਹ ਸ਼ੋਅ, ਜਿਸ ਦੇ ਵਿੱਚ ਕਿ ਸਮੇਂ ਰੈਨਾ ਇੱਕ ਇਨਫਲੂਐਂਸਰ ਜਿਸਨੇ ਇਹ ਸ਼ੋਅ ਸ਼ੁਰੂ ਕੀਤਾ, ਜੱਜਿਸ ਦੇ ਤੌਰ ਦੇ ਉੱਤੇ ਬਹੁਤ ਸਾਰੇ ਇਨਫਲੂਐਂਸਰ ਇੰਡਸਟਰੀ ਦੇ ਵਿੱਚੋਂ ਜਾਂ ਐਕਟਰਸ ਜਿਹੜੇ ਨੇ, ਹੋਰ ਬਹੁਤ ਸਾਰੇ ਇਹੋ ਜਿਹੇ ਨਾਮੀ ਪਰਸਨੈਲਿਟੀਜ਼ ਨੂੰ ਇਨਵਾਈਟ ਕੀਤਾ ਜਾਂਦਾ, ਇੱਕ ਪੈਨਲ ਜੋ ਕਿ ਜੱਜ ਦਾ ਬਣਾਇਆ ਜਾਂਦਾ ਹੈ, ਲੋਕ ਉੱਥੇ ਪਹੁੰਚਦੇ ਨੇ, ਟਿਕਟ ਖਰੀਦਦੇ ਨੇ ਤੇ ਉਸ ਟਿਕਟ ਦੇ ਜਿੰਨੇ ਵੀ ਪੈਸੇ ਹੁੰਦੇ ਨੇ ਉਹ ਇੱਕ ਵਿਨਰ ਨੂੰ ਦਿੱਤੇ ਜਾਂਦੇ ਨੇ। ਤਾਂ ਇਸ ਸ਼ੋਅ ਦੇ ਵਿੱਚ ਜੋ ਜੱਜਿਸ ਨੂੰ ਬੁਲਾਇਆ ਜਾਂਦਾ ਹੈ ਉਹ ਕੋਈ ਸਕ੍ਰਿਪਟ ਤੌਰ ਤੇ ਨਹੀਂ ਕਿਹਾ ਜਾਂਦਾ ਔਰ ਨਾ ਹੀ ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਪੇਮੈਂਟ ਕੀਤੀ ਜਾਂਦੀ ਹੈ। ਪਰ ਇਹ ਮੁੱਦਾ ਉਦੋਂ ਭੜਕਦਾ ਹੈ ਜਦੋਂ ਸ਼ੋਅ ਜਿਹੜਾ ਸ਼ੋਅ ਹੈ ਉਹ ਟੌਪ ਤੇ ਤਾਂ ਪਹੁੰਚ ਜਾਂਦਾ ਹੈ, ਪਰ ਇਹਦੇ ਵਿੱਚ ਇੱਕ ਇਹੋ ਜਿਹੀ ਸਟੇਟਮੈਂਟ ਦਿੱਤੀ ਗਈ ਜੋ ਕਿ ਪੂਰੇ ਭਾਰਤ ਦੇ ਵਿੱਚ ਜਿਸ ਦੀ ਨਿਖੇਧੀ ਕੀਤੀ ਗਈ ਔਰ ਲੋਕਾਂ ਨੂੰ ਇਹ ਸਟੇਟਮੈਂਟ ਤੋਂ ਕਾਫੀ ਜ਼ਿਆਦਾ ਜਿਹੜਾ ਉਹਨਾਂ ਦਾ ਗੁੱਸਾ ਸਾਹਮਣੇ ਆਇਆ। ਔਰ ਇੰਡਸਟਰੀ ਦੇ ਵਿੱਚ ਨਾਮੀ ਇਨਫਲੂਐਂਸਰਸ ਕਹਿ ਲਓ, ਪੋਡਕਾਸਟਰ ਕਹਿ ਲਓ, ਰਣਵੀਰ ਅਲਾਹਾਬਾਦੀਆ, ਜੋ ਕਿ ਇਸ ਇੱਕ ਸਟੇਟਮੈਂਟ ਦੇ ਕਰਕੇ ਉਹਨਾਂ ਨੂੰ ਕਾਫੀ ਬੈਕਲੈਸ਼ ਵੀ ਮਿਲਿਆ। ਬਹੁਤ ਸਾਰੇ ਮੁੱਦੇ ਇਹੋ ਜਿਹੇ ਨੇ ਜਿਹੜੇ ਕਿ ਡਿਸਕਸ ਨਹੀਂ ਕੀਤੇ ਜਾ ਸਕਦੇ, ਪਰ ਜ਼ਰੂਰ ਗੱਲਬਾਤ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਅਮਨ ਜੀ ਮੌਜੂਦ ਨੇ। ਅਮਨ ਸਰ, ਕਿਵੇਂ ਦੇਖਦੇ ਹੋ ਇਹ ਸ਼ੋਅ ਜਿਹੜਾ ਇੱਕ ਵੇਲੇ ਇੰਨੀ ਹਾਈਪ ਤੇ ਜਾਂਦਾ, ਇਨਫਲੂਐਂਸਰ ਜਿਹੜੇ ਨੇ ਬੈਠੇ ਹੁੰਦੇ ਨੇ, ਉਹਨਾਂ ਦੇ ਕਿੰਨੇ ਫਾਲੋਅਰਸ ਨੇ, ਲੋਕ ਪਸੰਦ ਵੀ ਕਰਦੇ ਨੇ, ਪਰ ਇੱਕਦਮ ਇੱਕ ਸਟੇਟਮੈਂਟ ਤੋਂ ਬਾਅਦ ਇਹ ਡਾਊਨਫਾਲ ਜਿਹੜਾ ਦੇਖਣ ਨੂੰ ਮਿਲਿਆ, ਲੋਕਾਂ ਦਾ ਗੁੱਸਾ ਜ਼ਾਹਿਰ ਹੋਇਆ, ਲੋਕਾਂ ਦਾ ਇਹ ਕਹਿਣਾ ਕਿ ਜਿਨ੍ਹਾਂ ਨੂੰ ਅਸੀਂ ਫੋਲੋ ਕਰਦੇ ਹਾਂ ਜਿਸ ਤਰੀਕੇ ਦੀ ਸਟੇਟਮੈਂਟ ਦਿੰਦੇ ਆ ਤਾਂ ਸਾਡੇ ਉੱਤੇ ਵੀ ਉਹ ਅਸਰ ਜਿਹੜਾ ਕਾਫੀ ਬੁਰਾ ਪੈਂਦਾ, ਕਿਉਂਕਿ ਕਾਫੀ ਦੇਰ ਤੋਂ ਲੋਕ ਉਹਨਾਂ ਨੂੰ ਫੋਲੋ ਕਰਦੇ ਆ, ਦੇਖਦੇ ਆ ਰਹੇ, ਪਸੰਦ ਕਰਦੇ ਆ ਰਹੇ ਆ।
ਬਿਲਕੁਲ ਪ੍ਰਭਲੀਨ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਹ ਜਿਹੜਾ ਸ਼ੋਅ ਸ਼ੁਰੂ ਹੋਇਆ ਔਰ ਕਾਫੀ ਹਾਈਪ ਵੀ ਇਸ ਸ਼ੋਅ ਨੂੰ ਮਿਲੀ, ਲੋਕ ਬਹੁਤ ਜਿਹੜੇ ਨੇ ਇਸ ਸ਼ੋਅ ਦੇ ਨਾਲ ਜੁੜੇ, ਪਰ ਮੈਂ ਇੱਕ ਚੀਜ਼ ਇੱਥੇ ਕਹਿਣੀ ਚਾਹਾਂਗਾ ਕਿ ਸੋਸ਼ਲ ਮੀਡੀਆ ਪਲੇਟਫਾਰਮ ਅੱਜ ਦੀ ਡੇਟ 'ਚ ਸਾਡੀ ਜ਼ਿੰਦਗੀ ਦਾ ਹਿੱਸਾ, ਹਰ ਇੱਕ ਸ਼ਖਸ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਐਕਟਿਵ ਹੈ, ਚਾਹੇ ਫੇਸਬੁੱਕ ਹੋਵੇ, YouTube ਹੋਵੇ, ਟਵਿੱਟਰ, ਸਨੈਪਚੈਟ, ਜਿੰਨੇ ਵੀ ਪਲੇਟਫਾਰਮਸ ਨੇ। ਔਰ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਜਿੰਨੇ ਇਨਫਲੂਐਂਸਰਸ ਨੇ, ਪੋਡਕਾਸਟਰਸ ਨੇ, ਬਲੌਗਰਸ ਨੇ, ਇਹ ਕਿਤੇ ਨਾ ਕਿਤੇ ਯੂਥ ਜਨਰੇਸ਼ਨ ਦਾ ਰੋਲ ਮਾਡਲ ਨੇ।
ਜੀ।
ਔਰ ਅੱਜ ਕੱਲ ਜੇ ਦੇਖਿਆ ਜਾਵੇ, ਜਿਹੜੇ ਇੰਟਰਵਿਊਅਰਸ ਨੇ ਜਾਂ ਜਰਨਲਿਜ਼ਮ ਕਰਦੇ ਚੰਗੇ ਜਰਨਲਿਸਟ ਨੇ, ਉਹ ਵੀ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਐਕਟਿਵ ਨੇ ਔਰ ਰੋਲ ਮਾਡਲ ਬਣ ਜਾਂਦੇ ਨੇ ਯੂਥ ਦੇ ਲਈ ਇਹ ਸਾਰੇ ਜਿਹੜੇ ਲੋਕ ਨੇ। ਔਰ ਜੇਕਰ ਜਿਹੜਾ ਸ਼ੋਅ ਜਿਸ ਦੇ ਬਾਰੇ ਅੱਜ ਆਪਾਂ ਚਰਚਾ ਕਰ ਰਹੇ ਹਾਂ, ਇੰਡੀਆਜ਼ ਗॉट ਲੈਟੈਂਟ, ਮੈਂ ਪਰਸਨਲੀ ਇੱਕ ਗੱਲ ਕਹਾਂ, ਵਿਰੋਧ ਇਹਦਾ ਬਹੁਤ ਪਹਿਲਾਂ ਹੋਣਾ ਚਾਹੀਦਾ ਸੀ ਔਰ ਦੇਰੀ ਦੇ ਨਾਲ ਹੋਣ ਲੱਗਿਆ, ਕਿਉਂਕਿ ਜਿਹੜਾ ਕੰਟੈਂਟ ਉੱਥੇ ਪਰੋਸਿਆ ਜਾਂਦਾ ਸੀ, ਦੇਖੋ ਕਾਮੇਡੀ ਸਾਡੀ ਸਾਡੇ ਦੇਸ਼ ਦੇ ਵਿੱਚ ਬਹੁਤ ਲੋਕ ਕਰਦੇ ਨੇ, ਵੱਡੇ ਵੱਡੇ ਨਾਮ ਮਹਿਮੂਦ ਸਾਹਿਬ ਤੋਂ ਲੈ ਕੇ ਬਾਲੀਵੁੱਡ 'ਚ ਜੌਨੀ ਲੀਵਰ ਹੋਏ ਨੇ, ਹੋਰ ਕਈ ਜਿਹੜੇ ਸਿਤਾਰੇ ਨੇ, ਪੰਜਾਬ ਦੇ ਵਿੱਚ ਜਸਪਾਲ ਭੱਟੀ ਹੋਏ ਨੇ ਜਾਂ ਭਗਵੰਤ ਮਾਨ ਸਾਹਿਬ ਉਹਨਾਂ ਨੇ ਕਾਮੇਡੀ ਕੀਤੀ ਹੈ, ਉਹ ਇੱਕ ਅਲੱਗ ਤਰ੍ਹਾਂ ਦੀ ਕਾਮੇਡੀ ਸੀ।
ਜੀ ਹੂੰ ਹੂੰ
ਪਰ ਜਿਹੜਾ ਇਸ ਸ਼ੋਅ ਦੇ ਉੱਪਰ ਕਾਮੇਡੀ ਦੇ ਨਾਮ ਦੇ ਉੱਪਰ ਗੰਦਗੀ ਪਰੋਸੀ ਜਾਂਦੀ ਸੀ, ਮੈਂ ਪਰਸਨਲੀ ਇਹ ਗੱਲ ਕਹਾਂਗਾ ਕਿ ਇਸ ਸ਼ੋਅ ਦੇ ਵਿੱਚ ਤਾਲੀਆਂ ਦੀ ਜਗ੍ਹਾ ਤਮਾਚੇ ਪੈਣੇ ਚਾਹੀਦੇ ਸੀ ਜੋ ਚੀਜ਼ਾਂ ਉੱਥੇ ਹੋ ਰਹੀਆਂ ਸਨ।
ਜੀ
ਬਹੁਤ ਦੇਰੀ ਦੇ ਨਾਲ ਇਹ ਪ੍ਰਤੀਕਰਮ ਆਉਣੇ ਲੋਕਾਂ ਦੇ ਸ਼ੁਰੂ ਹੋਏ, ਪਰ ਪਹਿਲਾਂ ਹੀ ਇਸ ਨੂੰ ਬੰਦ ਕਰ ਦੇਣਾ ਚਾਹੀਦਾ ਸੀ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ, ਪੂਰਾ ਦੇਸ਼ ਜਾਣਦਾ, ਅੱਜ ਜਿੰਨਾ ਵੱਡੇ ਪੱਧਰ ਤੇ ਰਣਬੀਰ ਦਾ ਕ੍ਰਿਟਿਸਿਜ਼ਮ ਹੋ ਰਿਹਾ ਵਾ ਔਰ ਦੂਜੇ ਕ੍ਰਿਟਿਸਿਜ਼ਮ ਨਹੀਂ, ਵਿਰੋਧ ਹੋ ਰਿਹਾ ਔਰ ਅਪੂਰ
ਬਿਲਕੁਲ, ਲੋਕ ਲੋਕ ਕਹਿ ਰਹੇ ਕਿ ਇਹਨੂੰ ਸੁਣਨਾ ਹੀ ਨਹੀਂ ਚਾਹੀਦਾ ਸੀਗਾ ਪਹਿਲੇ ਤੋਂ, ਕਿਉਂਕਿ ਰਣਵੀਰ ਅਲਾਹਾਬਾਦੀਆ ਇੱਕ ਇਹੋ ਜਿਹੇ ਪੋਡਕਾਸਟਰ ਇੰਡੀਆ ਦੇ ਵਿੱਚ ਬਣ ਗਏ ਜਿਨ੍ਹਾਂ ਨੇ ਵੱਡੀ ਤੋਂ ਵੱਡੀ ਪਰਸਨੈਲਿਟੀ ਸਾਹਮਣੇ ਕੁਰਸੀ ਤੇ ਬਿਠਾ ਕੇ ਉਹੋ ਜਿਹੇ ਸਵਾਲ ਕੀਤੇ, ਉਹਨਾਂ ਦੀ ਪਰਸਨੈਲਿਟੀਜ਼ ਅੱਗੇ ਲਿਆਏ ਲੋਕਾਂ ਦੇ।
ਬਿਲਕੁਲ ਬਿਲਕੁਲ
ਬਹੁਤ ਸਾਰੇ ਇਹੋ ਜਿਹੇ ਪਰਸਨੈਲਿਟੀਆਂ ਜੋ ਕਿ ਲੋਕਾਂ ਨੂੰ ਪਤਾ ਵੀ ਨਹੀਂ ਸੀਗਾ ਉਹਨਾਂ ਦੀ ਕਿਵੇਂ ਦੀ ਪਰਸਨਲ ਲਾਈਫ ਆ, ਸਾਰਾ ਕੁਝ ਇੱਕ ਪਲੇਟਫਾਰਮ ਤੇ ਲੈ ਕੇ ਆਣਾ ਇਹ ਰਣਵੀਰ ਦਾ ਇੱਕ ਟੈਲੈਂਟ ਸੀਗਾ, ਪਰ ਲੱਗਦਾ ਇਸ ਸ਼ੋਅ ਤੇ ਆ ਕੇ ਉਸਨੇ ਸਭ ਤੋਂ ਵੱਡੀ ਗਲਤੀ ਕੀਤੀ।
ਮੈਂ ਕਹਿੰਦਾ ਜ਼ਿੰਦਗੀ ਦੀ ਸਭ ਤੋਂ ਦੀ ਬਲੰਡਰ ਮਿਸਟੇਕ ਸੀ। ਇੱਕ ਪਾਸੇ ਤੁਸੀਂ ਦੇਸ਼ ਦੇ ਵੱਡੇ ਵੱਡੇ ਮੰਤਰੀਆਂ ਦੇ ਨਾਲ ਬਹਿ ਕੇ ਪੋਡਕਾਸਟ ਕਰ ਰਹੇ ਹੋ, ਦੂਜੇ ਪਾਸੇ ਤੁਸੀਂ ਅਜਿਹੇ ਸ਼ੋਅ 'ਚ ਜਾ ਕੇ ਗੰਦਗੀ ਪਰੋਸ ਰਹੇ ਹੋ, ਤਾਂ ਲੋਕ ਕੀ ਸਮਝਣ?
ਜੀ।
ਮੰਨਦੇ ਆ ਕਿ ਲੋਕ ਜਿਹੜੇ ਨੇ ਅੱਜ ਦੀ ਡੇਟ ਦੇ ਵਿੱਚ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਆ ਉਹਦੇ ਤੇ ਨੈਗੇਟਿਵ ਚੀਜ਼ਾਂ ਬਹੁਤ ਦੇਖਦੇ ਨੇ, ਪਰ ਇਹ ਨਹੀਂ ਹੈ ਕਿ ਹੰਡਰਡ ਪਰਸੈਂਟ ਨੈਗੇਟਿਵ ਹੀ ਚੱਲਦਾ।
ਹੂੰ
ਕੰਟੈਂਟ ਤੁਹਾਡਾ ਚੰਗਾ ਹੋਵੇ ਤਾਂ ਚੰਗੀ ਆਡੀਅੰਸ ਵੀ ਤੁਹਾਡੇ ਨਾਲ ਜੁੜਦੀ ਹੈ। ਔਰ ਰਣਬੀਰ ਨੇ ਜਿੰਨਾ ਆਪਣਾ ਨਾਮ ਬਣਾਇਆ ਸੀ ਔਰ ਇਸ ਸ਼ੋਅ ਦੇ ਵਿੱਚ ਉਸ ਇੱਕ ਨਿੱਕੀ ਜਿਹੀ ਕੰਟਰੋਵਰਸੀ ਦੇ ਨਾਲ, ਉਸ ਬਿਆਨ ਦੇ ਨਾਲ ਉਹਨੇ ਸਾਰਾ ਉਹ ਮਿੱਟੀ ਕਰ ਲਿਆ।
ਜੀ
ਕਿਉਂ
ਐਫ ਆਈ ਆਰ ਰਜਿਸਟਰ ਹੋਈਆਂ ਚਾਰ ਇਨਫਲੂਐਂਸਰਸ ਦੇ ਖਿਲਾਫ, ਜਿਹੜੀ ਆ ਅਪੂਰਵਾ ਮੁਖੀਜਾ ਤੇ ਰਣਵੀਰ ਅਲਾਹਾਬਾਦੀਆ, ਸਮੇਂ ਰੈਨਾ, ਇਹਨਾਂ ਦੇ ਸਾਰਿਆਂ ਦੇ ਖਿਲਾਫ, ਆਸ਼ੀਸ਼ ਚੰਚਲਾਨੀ, ਉਹਨਾਂ ਨੂੰ ਵੀ ਬਹੁਤ ਜ਼ਿਆਦਾ YouTube ਤੇ ਲੋਕ ਪਸੰਦ ਕਰਦੇ ਆ, ਇਹ ਸਾਰਿਆਂ ਦੇ ਖਿਲਾਫ ਇੱਕ ਐਫ ਆਈ ਆਰ ਜਿਹੜੀ ਰਜਿਸਟਰ ਹੋਈ ਹੈ, ਜਿਸ ਤੋਂ ਬਾਅਦ ਉਹਨਾਂ ਦੇ ਬਿਆਨ ਇਹ ਵੀ ਸਾਹਮਣੇ ਆਏ ਕਿ ਸਾਨੂੰ ਕੁਝ ਸਕ੍ਰਿਪਟਡ ਨਹੀਂ ਦੱਸਿਆ ਗਿਆ ਸੀਗਾ, ਨਾ ਹੀ ਸਾਨੂੰ ਇਸ ਸ਼ੋਅ ਤੇ ਕੁਝ ਪੇਮੈਂਟ ਮਿਲੀ ਸੀ, ਅਸੀਂ ਬਸ ਇੱਕ ਜੱਜ ਦੇ ਤੌਰ ਤੇ ਆਏ ਸੀ। ਤੇ ਜਿਵੇਂ ਉਹਨਾਂ ਨੂੰ ਇੱਕ ਜੱਜ ਦੇ ਤੌਰ ਤੇ ਸਾਹਮਣੇ ਕੋਈ ਪਰਫਾਰਮ ਕਰਨ ਆ ਰਿਹਾ, ਉਹਨਾਂ ਦੇ ਨਾਲ ਡਾਰਕ ਹਿਊਮਰ ਕਹਿ ਲਓ, ਉਹਨਾਂ ਨੂੰ ਇਹ ਲੱਗ ਰਿਹਾ ਕਿ ਅਸੀਂ ਡਾਰਕ ਜੋਕਸ ਮਾਰਾਂਗੇ ਤਾਂ ਜਿਹੜੀ ਆਡੀਅੰਸ ਹੈ ਉਹ ਸਾਨੂੰ ਪਸੰਦ ਕਰੇਗੀ, ਹੈ ਨਾ।
ਜੀ
ਆਡੀਅੰਸ ਦਾ ਇੱਕ ਰਵੱਈਆ ਜੋ ਇਸ ਸ਼ੋਅ ਦੇ ਵਿੱਚ ਬਣ ਗਿਆ ਕਿ ਸਿਰਫ ਡਾਰਕ ਹਿਊਮਰ ਚੱਲਦਾ ਹੈ, ਔਰ ਉਸ Comedy ਨੂੰ ਉਹਨਾਂ ਨੇ ਅੱਗੇ ਲਿਜਾਣ ਦੀ ਕੋਸ਼ਿਸ਼ ਕੀਤੀ।
ਜੀ
ਔਰ ਰਣਵੀਰ ਅਲਾਹਾਬਾਦੀਆ ਵੱਲੋਂ ਵੀ ਇੱਕ ਇਹੋ ਜਿਹੀ ਸਟੇਟਮੈਂਟ ਜੋ ਕਿ ਕਾਪੀਡ ਸਟੇਟਮੈਂਟ ਕਹੀ ਜਾ ਰਹੀ, ਕਿਉਂਕਿ ਦੋ ਹਫ਼ਤੇ ਪਹਿਲੇ ਇੱਕ ਸ਼ੋਅ ਆਇਆ ਸੀ ਓਜੀ ਕਰਿਊ ਦਾ, ਜਿਸ ਦੇ ਵਿੱਚ ਉਸਨੇ ਸਟੇਟਮੈਂਟ ਪਾਸ ਕੀਤੀ ਸੀ, ਉਹਦਾ ਵੀ ਕ੍ਰਿਟਿਸਿਜ਼ਮ ਜਿਹੜਾ ਦੇਖਣ ਨੂੰ ਮਿਲਿਆ।
ਜੀ
ਔਰ ਉਸ ਤੋਂ ਬਾਅਦ ਦੋ ਹਫ਼ਤੇ ਬਾਅਦ ਹੀ ਇਹ ਸ਼ੋਅ ਜਿਹੜਾ ਹੁਣ ਰਿਲੀਜ਼ ਹੋਇਆ, ਜਿਸ ਦੇ ਵਿੱਚ ਕਿ ਇਹ ਸਟੇਟਮੈਂਟ ਪਾਸ ਹੋਈ ਰਣਵੀਰ ਦੇ ਵੱਲੋਂ, ਤੇ ਲੋਕਾਂ ਉਸ ਨੂੰ ਇਹ ਲੱਗ ਰਿਹਾ ਸੀ ਕਿ ਮੇਬੀ ਮੈਂ ਕੂਲ ਬਣੂੰਗਾ, ਕਿਉਂਕਿ ਉਹਦਾ ਉਹਦਾ ਇੱਕ ਔਰਾ ਅਲੱਗ ਸੀ ਪੋਡਕਾਸਟ ਦਾ, ਉਹਨੂੰ ਬੁਲਾਇਆ ਜ਼ਰੂਰ ਗਿਆ ਸੀਗਾ ਬਟ ਉਹਦਾ ਇੱਕ ਔਰਾ ਅਲੱਗ ਬਣਿਆ ਹੋਇਆ ਸੀ ਇੰਡਸਟਰੀ ਦੇ ਵਿੱਚ।
ਜੀ ਬਿਲਕੁਲ।
ਉਹਦਾ ਇੱਕ ਕੂਲ ਬਣਨ ਦੇ ਤਰੀਕੇ ਦੇ ਵਿੱਚ ਸ਼ਾਇਦ ਉਸਨੇ ਬਹੁਤ ਵੱਡੀ ਗਲਤੀ ਕਰ ਲਿੱਤੀ ਹੈ ਤੇ ਹੁਣ ਉਸਦਾ ਇੰਨਾ ਕੁ ਜ਼ਿਆਦਾ ਬੈਕਲੈਸ਼ ਦੇਖਣ ਨੂੰ ਮਿਲ ਰਿਹਾ, ਸ਼ਾਇਦ ਉਹ ਉਸਦੇ ਕੋਲ ਬਰਦਾਸ਼ਤ ਵੀ ਨਹੀਂ ਹੋ ਰਿਹਾ। ਮਾਫੀ ਬੇਸ਼ੱਕ ਮੰਗ ਚੁੱਕੇ ਹੈ।
ਦੇਖੋ, ਜਿਹੜੇ ਅਜਿਹੇ ਸ਼ੋਜ਼ ਨੇ ਨਾ ਜਿੱਥੇ ਸਟੈਂਡ ਅਪ ਕਾਮੇਡੀਅਨਸ ਪਹੁੰਚਦੇ ਨੇ, ਦੇਖੋ ਸ਼ੋਅ ਕਪਿਲ ਸ਼ਰਮਾ ਦਾ ਵੀ ਚੱਲਦਾ, ਉੱਥੇ ਵੀ ਕਈ ਵਾਰ ਕਪਿਲ ਡਬਲ ਮੀਨਿੰਗ ਗੱਲ ਕਰ ਦਿੰਦਾ, ਬਟ ਉਹ ਇੰਨਾ ਵਲਗਰ ਨਹੀਂ ਲੱਗਦਾ ਕਿਉਂਕਿ ਉਹਦਾ ਇੱਕ ਨਜ਼ਰੀਆ।
ਬਿਲਕੁਲ ਬਿਲਕੁਲ ਜੀ ਬਿਲਕੁਲ
ਇਹ ਤਾਂ ਬਿਲਕੁਲ ਡਾਇਰੈਕਟ ਹੀ ਜਿਹੜੀਆਂ ਗੱਲਾਂ ਕਹਿੰਦੇ ਨੇ।
ਹੂੰ ਜੀ
ਔਰ ਸਭ ਤੋਂ ਵੱਡੀ ਗੱਲ, ਸਾਡੀ ਇਹ ਮਰਿਆਦਾ ਨਹੀਂ ਹੈ, ਸਾਡੇ ਦੇਸ਼ ਦੇ ਵਿੱਚ ਸਾਡੀ ਇਹ ਸੰਸਕ੍ਰਿਤੀ ਨਹੀਂ ਆ।
ਜੀ ਹੂੰ
ਸਾਡੇ ਇੰਡੀਆ ਦਾ ਜਿਹੜਾ ਸਮਾਜ ਹੈ, ਪੰਜਾਬ ਦੇ ਵਿੱਚ ਜਿਹੜੇ ਸਾਡੇ ਸਾਨੂੰ ਪਰਿਵਾਰ ਨੇ ਸੰਸਕ੍ਰਿਤੀ ਸਾਡੀ ਦਿੱਤੀ, ਜੋ ਸਾਡਾ ਪੁਰਾਤਨ ਵਿਰਸਾ, ਉਹਦੇ ਵਿੱਚ ਇਹ ਚੀਜ਼ਾਂ ਨਹੀਂ ਆ।
ਜੀ।
ਔਰ ਜਿਸ ਤਰੀਕੇ ਦੇ ਨਾਲ ਉਹ ਰਿਸ਼ਤਿਆਂ ਦੀ ਮਰਿਆਦਾ ਨੂੰ ਲੰਘ ਕੇ ਉਹਨਾਂ ਨੇ ਮਾਂ-ਬਾਪ ਦੇ ਉੱਪਰ ਜੋ ਕਮੈਂਟ ਕੀਤਾ, ਉਹ ਤਾਂ ਵਲਗੈਰਿਟੀ ਦੀਆਂ ਵੀ ਹੱਦਾਂ ਨੂੰ ਤੋੜ ਗਿਆ।
ਬਿਲਕੁਲ ਜੀ ਬਿਲਕੁਲ
ਕਿਉਂਕਿ ਅਕਸਰ ਅਸੀਂ ਕਹਿੰਦੇ ਆ ਕਿ ਜਿਹੜੇ ਵੈਸਟ ਕਲਚਰ ਵੈਸਟਰਨ ਕਲਚਰ ਦੇ ਲੋਕ ਨੇ ਨਾ, ਜਿਨ੍ਹਾਂ ਨੂੰ ਅਸੀਂ ਠੇਠ ਪੰਜਾਬੀ 'ਚ ਗੋਰੇ ਕਹਿ ਦਿੰਦੇ ਆ, ਵੀ ਬੜੇ ਓਪਨ ਮਾਈਂਡਡ ਹੁੰਦੇ ਆ, ਪਰ ਅਜਿਹੀਆਂ ਹਰਕਤਾਂ ਤਾਂ ਸ਼ਾਇਦ ਉਹ ਵੀ ਨਹੀਂ ਕਰਦੇ।
ਜੀ ਹੂੰ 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 ਬਿਲਕੁਲ ਬਿਲਕੁਲ ਇੱਕ ਇੱਕ ਲਿਮਟ, ਇੱਕ ਸੀਮਤ ਜਿਹੜੀ ਉਹਨਾਂ ਦੀ ਹੋਣੀ ਚਾਹੀਦੀ ਸੀ, ਇੱਕ ਲਾਈਨ ਸੀ ਜੋ ਸ਼ਾਇਦ ਉਹਨਾਂ ਨੇ ਪਾਰ ਕਰ ਲਿੱਤੀ।
ਸਾਡਾ ਬਿਲਕੁਲ
ਇੱਕ ਡਾਰਕ ਜੋਕ ਦਾ, ਹਿਊਮਰ ਦਾ ਅਲੱਗ ਸੈਂਸ ਹੋਣਾ ਚਾਹੀਦਾ ਸੀ, ਜੋ ਕਿ ਆਪਸ ਦੇ ਵਿੱਚ ਇੱਕ ਦੂਜੇ ਨਾਲ ਮਜ਼ਾਕ ਕਰਕੇ ਚਲਾ ਵੀ ਜਾਂਦਾ ਹੈ।
ਜੀ
ਅਪੂਰਵਾ ਮੁਖੀਜਾ ਨੇ ਵੀ ਇੱਕ ਬਹੁਤ ਗਲਤ ਸਟੇਟਮੈਂਟ ਜਿਹੜੀ ਪਾਸ ਆਊਟ ਕੀਤੀ ਸੀ ਇੱਕ ਲੜਕੇ ਨੂੰ, ਪਰ ਲੱਗਦਾ ਹੈ ਕਿ ਉਹ ਸਟੇਟਮੈਂਟ ਉਹ ਲੜਕੇ ਦੇ ਹੱਦ ਦੇ ਵਿੱਚ ਸੀ, ਕਿਉਂਕਿ ਉਸਨੇ ਵੀ ਇਸ ਤਰੀਕੇ ਦਾ ਜੋਕ ਮਾਰਨਾ ਸ਼ੁਰੂ ਕੀਤਾ ਸੀ।
ਜੀ ਜੀ
ਪਰ ਜੋ ਕਿ ਰਣਵੀਰ ਦੇ ਵੱਲੋਂ ਬੋਲਿਆ ਗਿਆ, ਉਹ ਇੱਕ ਇਹੋ ਜਿਹੀ ਸਟੇਟਮੈਂਟ ਸੀ ਕਿ ਪੇਰੈਂਟਸ ਦੇ ਉੱਤੇ ਸਵਾਲ ਹੈ, ਇੱਕ ਬੱਚੇ ਤੇ ਪੇਰੈਂਟਸ ਦੇ ਵਿੱਚ ਜੋ ਗੈਪ ਮੇਨਟੇਨ ਹੋਣਾ ਚਾਹੀਦਾ ਸੀਗਾ, ਉਹ ਬਿਲਕੁਲ ਸਾਰਾ ਕੁਝ ਤਬਾਹ ਕਰਕੇ ਰੱਖ ਦਿੱਤਾ।
ਬਿਲਕੁਲ
ਇੱਕ ਫੈਮਿਲੀ ਜਿਹੜੀ ਹੈ, ਫੈਮਿਲੀ ਦੀ ਜਿਹੜੀ ਸੀਮਤਾ ਹੋਣੀ ਚਾਹੀਦੀ ਸੀ, ਸੰਸਕਾਰ ਜਿਵੇਂ ਆਪਾਂ ਕਹਿ ਦਈਏ, ਇੰਡੀਅਨ ਹੋਣ ਦੇ ਨਾਤੇ ਉਹਨੂੰ ਸ਼ਾਇਦ ਇਹ ਚੀਜ਼ ਸੋਚ ਲੈਣੀ ਚਾਹੀਦੀ ਸੀ।
ਬਿਲਕੁਲ। ਔਰ ਇੱਕ ਤਰ੍ਹਾਂ ਮਰਿਆਦਾ ਨੂੰ ਤਾਰ-ਤਾਰ ਕੀਤਾ ਇਹਨਾਂ ਨੇ।
ਜੀ।
ਔਰ ਮੈਂ ਇੱਕ ਬੜੀ ਪਿਆਰੀ ਕੱਲ ਪਰਸੋਂ ਗੱਲ ਜਿਹੜੀ ਵੇਖੀ, ਜਸਵੀਰ ਜੱਸੀ ਦਾ ਜਿਹੜਾ ਬਿਆਨ ਆਇਆ, ਜਿਸ ਵਿੱਚ ਜਸਵੀਰ ਜੱਸੀ ਨੇ ਇਹ ਕਿਹਾ ਕਿ ਬਹੁਤ ਚੰਗੀ ਗੱਲ ਆ ਕਿ ਤੁਸੀਂ ਸਾਰੇ ਜਾਗੇ ਹੋ, ਪਰ ਬਹੁਤ ਦੇਰ ਦੇ ਨਾਲ ਜਾਗੇ ਹੋ, ਕਿਉਂਕਿ ਤੁਹਾਡੀ ਗੈਰਤ ਜਿਹੜੀ ਆ ਨਾ, ਜਿਹੜੇ ਗੈਰਤਮੰਦ ਲੋਕ ਹੁੰਦੇ ਆ ਉਹ ਕਿਤੇ ਵੀ ਗਲਤ ਹੁੰਦਾ ਵੇਖ ਕੇ ਜਦ ਝੱਟ ਬੋਲਦੇ ਨੇ, ਪਰ ਤੁਹਾਡੀ ਗੈਰਤ ਕਹਿੰਦੇ ਬਹੁਤ ਦੇਰ ਬਾਅਦ ਜਿਹੜੀ ਆ ਉਹ ਜਾਗੀ।
ਹੂੰ ਬਿਲਕੁਲ ਬਿਲਕੁਲ ਹੂੰ ਜੀ।
ਜਸਵੀਰ ਜੱਸੀ ਨੇ ਬਿਆਨ ਦਿੱਤਾ ਕਿ ਇਹ ਅੱਜ ਦੀ ਗੱਲ ਨਹੀਂ, ਦਸ ਤੋਂ ਪੰਦਰਾਂ ਸਾਲ ਹੋ ਗਏ ਨੇ, ਰੈਪਰਸ ਜਿਹੜੇ ਨੇ, ਜਿਹੜੇ ਕਹਿ ਲਓ ਵੀ ਰੈਪ ਕਰਦੇ ਨੇ, ਉਹ ਵੀ ਕਈ ਵਾਰ ਵਲਗਰ ਗੱਲਾਂ ਜਿਹੜੀਆਂ ਬੋਲਦੇ ਨੇ, ਉਹਨਾਂ ਤੇ ਤੁਸੀਂ ਕਿਉਂ ਨਹੀਂ ਰੋਕ ਲਗਾਉਂਦੇ?
ਹੂੰ ਬਿਲਕੁਲ ਬਿਲਕੁਲ ਬਿਲਕੁਲ
ਬੜਾ ਕੁਝ ਆ ਜਿਹੜਾ ਹੁਣ ਬਾਲੀਵੁੱਡ ਦੇ ਵਿੱਚ ਜਿੱਦਾਂ ਸੈਂਸਰ ਹੈ, ਕੁਝ ਆਪੱਤੀਜਨਕ ਜੇਕਰ ਸੀਨ ਹੁੰਦੇ ਤਾਂ ਸੈਂਸਰ ਬੋਰਡ ਉਹਨਾਂ ਨੂੰ ਕੱਟ ਦਿੰਦਾ।
ਹੂੰ ਸੈਂਸ ਬਿਲਕੁਲ
ਜੇ ਬਾਲੀਵੁੱਡ ਵਰਗੀ ਇੰਡਸਟਰੀ ਨੂੰ ਉਹਦੇ ਉੱਪਰ ਕੈਂਚੀ ਚੱਲ ਸਕਦੀ ਹੈ, ਇਹ ਚੀਜ਼ਾਂ ਹੋ ਸਕਦੀਆਂ ਨੇ, ਤਾਂ ਫਿਰ ਇਹ ਇਹਨਾਂ ਦੇ ਸ਼ੋਜ਼ ਨੂੰ ਕਿਉਂ ਪ੍ਰਮੋਟ ਕੀਤਾ ਜਾ ਰਿਹਾ? ਕੀ ਰੀਜ਼ਨ ਹੈ? ਕਿ ਸਿਰਫ ਔਰ ਸਿਰਫ ਜੇਕਰ ਤੁਸੀਂ ਅਜਿਹੀਆਂ ਚੀਜ਼ਾਂ ਉਹਨਾਂ ਸ਼ੋਜ਼ ਦੇ ਵਿੱਚ ਪਰੋਸੋਗੇ ਤਾਂ ਹੀ ਤੁਹਾਡੇ ਨਾਲ ਆਡੀਅੰਸ ਜੁੜੇਗੀ? ਇਹ ਵੀ ਇੱਕ ਸੋਚਣ ਦੀ ਗੱਲ ਆ। ਜਿਵੇਂ ਹੁਣ ਮਹਾਰਾਸ਼ਟਰ ਦੇ ਜਿਹੜੇ ਸੀਐਮ ਨੇ, ਉਹਨਾਂ ਨੇ ਸਖਤੀ ਦੇ ਨਾਲ ਇਸ ਸਾਰੇ ਵਰਤਾਰੇ ਨੂੰ ਉਹਨਾਂ ਨੇ ਨਿਖੇਧੀ ਕੀਤੀ ਔਰ ਇਹ ਵੀ ਕਿਹਾ ਕਿ ਐਕਸ਼ਨ ਹੋਣਾ ਚਾਹੀਦਾ।
ਬਿਲਕੁਲ
ਜਿਵੇਂ ਤੁਸੀਂ ਦੱਸਿਆ ਐਫ ਆਈ ਆਰਸ ਵੀ ਹੋਈਆਂ।
ਹੂੰ
ਬਸ ਮੈਂ ਇਹ ਕਹਾਂਗਾ ਕਿ ਐਕਸ਼ਨ ਹੋਇਆ, ਐਫ ਆਈ ਆਰ ਹੋਈਆਂ, ਪਰ ਦੇਰੀ ਦੇ ਨਾਲ। ਪਰ ਇਹ ਵੀ ਕਹਿੰਦੇ ਨੇ ਕਿ ਦੇਰ ਆਏ ਦਰੁਸਤ ਆਏ।
ਦਰੁਸਤ ਹੈ।
ਇੱਕ K B C ਦੇ ਵਿੱਚ ਜਾਣ ਦਾ ਮੌਕਾ ਮਿਲਿਆ ਸੀ ਸਮੇਂ ਰੈਨਾ ਨੂੰ, ਇੱਕ ਨਾਰਮਲ ਇਨਫਲੂਐਂਸਰ ਜਿਸਨੇ ਆਪਣਾ ਕਰੀਅਰ ਸਟਾਰਟ ਕੀਤਾ, YouTube ਤੋਂ ਸਟਾਰਟ ਕੀਤਾ, ਉਸ ਤੋਂ ਬਾਅਦ ਲੋਕਾਂ ਦੀ ਪਸੰਦ ਬਣੇ, ਇਸ ਤਰੀਕੇ ਦਾ ਸ਼ੋਅ ਪੇਸ਼ ਕੀਤਾ ਜਿਸ ਦੀ ਲੋਕਾਂ ਦੀ ਕਹਿ ਲਓ ਇੰਨੀ ਕੁ ਜ਼ਿਆਦਾ ਕਰੇਜ਼ ਵਧ ਗਿਆ ਸੀਗਾ ਕਿ ਲੋਕ ਬਹੁਤ ਜ਼ਿਆਦਾ ਤਰੀਕੇ ਦੇ ਨਾਲ ਵਿਊਅਰਸ਼ਿਪ ਇਹਨੂੰ ਮਿਲਣੀ ਸ਼ੁਰੂ ਹੋ ਗਈ।
ਜੀ ਜੀ
ਸਮੇਂ ਰੈਨਾ ਨੂੰ ਮੌਕਾ ਮਿਲਿਆ K B C ਦੇ ਵਿੱਚ ਜਾਣ ਦਾ, ਅਮਿਤਾਭ ਬੱਚਨ ਦੇ ਬਿਲਕੁਲ ਨਜ਼ਦੀਕ ਬੈਠਣ ਦਾ। ਉਹਨਾਂ ਨੇ ਇਹ ਕਿਹਾ ਵੀ ਮੈਨੂੰ ਸਾਡੇ ਸ਼ੋਅ ਦੀ ਜਿਹੜੀ ਤੁਸੀਂ ਮੈਂਬਰਸ਼ਿਪ ਲਓ, YouTube ਦੀ ਗਾਈਡਲਾਈਨਸ ਦੇ ਮੁਤਾਬਕ ਜਿਹੜਾ ਕਿ ਇਸ ਸ਼ੋਅ ਦੀ ਮੈਂਬਰਸ਼ਿਪ ਲਓਗੇ ਤਾਂ ਉਹਨਾਂ ਨੂੰ ਪੇਮੈਂਟ ਆਣੀ ਸ਼ੁਰੂ ਹੋਏਗੀ ਜਾਂ ਕੁਝ ਜੋ ਵੀ ਇਨਕਮ ਸੋਰਸ ਬਣਦਾ, ਅਦਰਵਾਈਜ਼ YouTube ਵੀ ਜਿਹੜਾ ਪ੍ਰਮੋਟ ਨਹੀਂ ਕਰਦਾ ਵਲਗੈਰਿਟੀ ਨੂੰ, ਕਿਉਂਕਿ ਬਹੁਤ ਸਾਰੀ ਚੀਜ਼ਾਂ ਇਸ ਦੇ ਵਿੱਚ ਡੇ ਵਨ ਤੋਂ ਹੀ ਪਰੋਸੀਆਂ ਜਾ ਰਹੀਆਂ ਨੇ ਆਡੀਅੰਸ ਨੂੰ।
ਬਿਲਕੁਲ। ਜੀ
ਇੱਕ ਲਾਸਟ ਸ਼ੋਅ ਵੀ ਇੱਕ ਐਪੀਸੋਡ ਹੋਰ ਆਇਆ ਸੀ ਜਿਸ ਦਾ ਹੋਰ ਕ੍ਰਿਟਿਸਿਜ਼ਮ ਵੀ ਕੀਤਾ ਗਿਆ ਸੀ। ਇੱਕ ਔਰਤ ਤੇ ਇੱਕ ਉਸਦਾ ਦੋਸਤ ਉੱਥੇ ਆਇਆ ਸੀ, ਫੈਸ਼ਨ ਡਿਜ਼ਾਈਨਿੰਗ ਉਸਨੇ ਕੀਤੀ ਹੋਈ ਸੀ ਤੇ ਉਸਨੇ ਆਪਣਾ ਟੈਲੈਂਟ ਇਸ ਤਰੀਕੇ ਨਾਲ ਸ਼ੋਅ ਕੀਤਾ ਕਿ ਉਹ ਡਰੈਸ ਨੂੰ ਕੈਂਚੀ ਦੇ ਨਾਲ ਕਿਸੇ ਤਰੀਕੇ ਦੇ ਨਾਲ ਵੀ ਉਸਦਾ ਡਿਜ਼ਾਈਨ ਬਣਾ ਸਕਦਾ ਹੈ, ਜੋ ਕਿ ਇੱਕ ਮੈਰਿਡ ਵੂਮਨ ਸੀ ਔਰ ਉਸਨੇ ਇਸ ਤਰੀਕੇ ਦੇ ਨਾਲ ਪੇਸ਼ ਕੀਤਾ।
ਜੀ ਜੀ
ਉਹਦਾ ਸਵਾਲ ਉਸੇ ਟਾਈਮ ਜੱਜਸ ਜੋ ਕਿ ਉੱਥੇ ਬੈਠੇ ਹੋਏ ਸੀਗੇ, ਭਾਰਤੀ ਬੈਠੀ ਸੀ, ਉਸਦੇ ਹਸਬੈਂਡ ਹਰਸ਼ ਲਿੰਬਾਚੀਆ ਬੈਠੇ ਸੀ, ਉਹਨਾਂ ਸਾਰਿਆਂ ਨੇ ਵੀ ਕ੍ਰਿਟਿਸਾਈਜ਼ ਕੀਤਾ ਕਿ ਮੈਂ ਅਗਰ ਮੈਰਿਡ ਹੁੰਦੀ ਤਾਂ ਉਹ ਚੀਜ਼ ਨਾ ਕਰਦੀ।
ਜੀ
ਇਹ ਮਤਲਬ ਭਾਰਤੀ ਦਾ ਵੀ ਕਮੈਂਟ ਸੀਗਾ। ਸਮੇਂ ਰੈਨਾ ਜਿਸ ਦਾ ਕਿ ਸ਼ੋਅ ਹੈ, ਇਹ ਕਮੈਂਟ ਪਾਸ ਹੋ ਚੁੱਕਿਆ ਸੀ, ਸ਼ੂਟ ਹੋ ਚੁੱਕਿਆ ਸੀਗਾ। ਉਸ ਤੋਂ ਬਾਅਦ ਸਮੇਂ ਰੈਨਾ ਦੇ ਵੱਲੋਂ ਹੁਣ ਇਹ ਸਟੇਟਮੈਂਟ ਪਾਸ ਕੀਤੀਆਂ ਜਾ ਰਹੀਆਂ ਨੇ ਕਿ ਮੈਂ ਜਿਹੜੇ ਐਪੀਸੋਡਸ ਨੇ ਉਹ ਡਿਲੀਟ ਕਰ ਚੁੱਕਿਆ, ਜਿੰਨੇ ਵੀ ਐਪੀਸੋਡ ਸੀਗੇ, ਜਿੰਨਾ ਵੀ ਉਹਦਾ ਹਾਰਡ ਵਰਕ ਸੀਗਾ, ਜੋ ਵੀ ਸੀ, ਸਭ ਕੁਝ ਮੈਂ ਡਿਲੀਟ ਕਰ ਚੁੱਕਿਆ।
ਜੀ
ਈਵਨ ਉਹਦਾ ਵੀ ਬੈਕਲੈਸ਼ ਉਸਨੂੰ ਮਿਲਿਆ। ਕਮੈਂਟ ਸੈਕਸ਼ਨ 'ਚ ਲੋਕਾਂ ਦਾ ਇਹ ਕਹਿਣਾ ਹੈ ਕਿ ਅਹਿਸਾਨ ਡਿਲੀਟ ਕਰਕੇ ਨਹੀਂ ਕੀਤਾ ਗਿਆ, ਪਰ ਕਈ ਇੰਡਸਟਰੀ 'ਚ ਦੋਸਤ ਉਸਦੇ ਸਾਹਮਣੇ ਆ ਰਹੇ ਹੈ ਸਪੋਰਟ ਕਰਦੇ ਹੋਏ ਕਿ ਬਾਕੀ ਐਪੀਸੋਡਸ ਤੁਹਾਨੂੰ ਨਹੀਂ ਡਿਲੀਟ ਕਰਨੇ ਚਾਹੀਦੇ ਸੀ।
ਜੀ
ਇੱਕ ਐਪੀਸੋਡ ਜਿਸ ਦਾ ਕਿ ਲੋਕਾਂ ਦੇ ਵੱਲੋਂ ਇਤਰਾਜ਼ ਜਤਾਇਆ ਜਾ ਰਿਹਾ ਹੈ ਜਾਂ ਫਿਰ ਏਜੰਸੀਜ਼ ਨੂੰ ਸਪੋਰਟ ਕਰਨਾ ਚਾਹੁੰਦਾ, ਕਿਉਂਕਿ ਸਮੇਂ ਰੈਨਾ ਨੇ ਲਿਖਿਆ ਕਿ ਜੋ ਵੀ ਏਜੰਸੀਜ਼ ਐਕਸ਼ਨ ਲੈਣਗੀਆਂ ਅਸੀਂ ਉਹਨਾਂ ਦਾ ਸਪੋਰਟ ਕਰਾਂਗੇ, ਕੋਆਪਰੇਟ ਕਰਾਂਗੇ, ਤੇ ਅਸੀਂ ਐਪੀਸੋਡਸ ਸਾਰੇ ਡਿਲੀਟ ਕਰ ਦਿੱਤੇ ਆ।
ਜੀ ਬਿਲਕੁਲ ਬਿਲਕੁਲ। ਦੇਖੋ, ਇੱਕ ਚੀਜ਼ ਇੱਥੇ ਇਹ ਵੀ ਹੋਣੀ ਚਾਹੀਦੀ ਆ ਕਿ ਜੇਕਰ ਹੁਣ ਕਾਨੂੰਨੀ ਤੌਰ ਤੇ ਉਹਨਾਂ ਦੇ ਉੱਪਰ ਕੋਈ ਕਾਰਵਾਈ ਹੋ ਰਹੀ ਹੈ ਤਾਂ ਕਾਨੂੰਨ ਨਿਰਧਾਰਿਤ ਕਰੇਗਾ, ਕਿਉਂਕਿ ਸਾਡੇ ਦੇਸ਼ ਦੀ ਜਿਹੜੀ ਜੁਡੀਸ਼ਰੀ ਆ ਉਹ ਬਾਕਮਾਲ ਹੈ, ਚਾਹੇ ਥੋੜਾ ਸਮਾਂ ਜ਼ਰੂਰ ਲੈ ਲੈਂਦੀ ਹੈ ਪਰ ਹਰ ਇੱਕ ਪੱਖ ਜਿਹੜਾ ਜਾਂਚ ਕੇ ਉਸ ਉੱਪਰ ਕਾਰਵਾਈ ਹੁੰਦੀ ਹੈ ਔਰ ਸਜ਼ਾ ਵੀ ਮਿਲਦੀ ਹੈ।
ਜੀ ਬਿਲਕੁਲ। ਹੂੰ ਜੀ ਜੀ ਜੀ
ਜੇਕਰ ਐਫ ਆਈ ਆਰ ਹੋਈ ਹੈ ਤਾਂ ਇਹ ਇਨਵੈਸਟੀਗੇਸ਼ਨ ਦਾ ਮਾਮਲਾ ਹੈ। ਚਲੋ, ਇਨਵੈਸਟੀਗੇਸ਼ਨ ਨੂੰ ਵੀ ਬਹੁਤਾ ਸਮਾਂ ਨਹੀਂ ਲੱਗਣਾ ਚਾਹੀਦਾ।
ਹੂੰ
ਜੋ ਉਹਨਾਂ ਦੀ ਟੀਮ ਹੈ ਉਹਦੇ ਮੁਤਾਬਕ ਜਾਂ ਜੋ ਮੈਸੇਜ ਚੰਗਾ ਜਾਵੇ ਸਮਾਜ ਦੇ ਵਿੱਚ ਕਿ ਜੇਕਰ ਉਹਨਾਂ ਨੇ ਗਲਤੀ ਕੀਤੀ ਹੈ ਤਾਂ ਸਿਰਫ ਐਪੀਸੋਡ ਡਿਲੀਟ ਨਹੀਂ ਹੋਣੇ ਚਾਹੀਦੇ, ਇਹ ਸ਼ੋਅ ਵੀ ਬੰਦ ਹੋਣਾ ਚਾਹੀਦਾ, ਕਿਉਂਕਿ ਸ਼ੋਅ ਦੀ ਜੇ ਇਸ ਦੀ ਗੱਲ ਕੀਤੀ ਜਾਵੇ ਕਾਫੀ ਸਮੇਂ ਤੋਂ ਕਈ ਲੋਕ ਆਵਾਜ਼ ਚੁੱਕ ਰਹੇ ਸਨ ਕਿ ਇਹ ਬੰਦ ਹੋਣਾ ਚਾਹੀਦਾ, ਪਰ ਜਦੋਂ ਇਹ ਹੱਦਾਂ ਪਾਰ ਕਰ ਗਏ ਉਸ ਤੋਂ ਬਾਅਦ ਸਾਰੇ ਪਾਸੇ ਇਹਨਾਂ ਦਾ ਵਿਰੋਧ ਹੋਣ ਲੱਗਿਆ।
ਜੀ ਹੂੰ
ਉਸ ਤੋਂ ਬਾਅਦ ਸਰਕਾਰ ਜਾਗੀ, ਪੁਲਿਸ ਜਾਗੀ ਔਰ ਉਹਨਾਂ ਨੇ ਐਫ ਆਈ ਆਰ ਕੀਤੀ। ਦੇਖੋ, ਇਹ ਚੀਜ਼ ਤਾਂ ਸਾਫ਼ ਹੈ ਕਿ ਇਹ ਜਿਹੜੇ ਐਪੀਸੋਡਸ ਨੇ ਇਹਨਾਂ ਨੂੰ ਬਿਲਕੁਲ ਡਿਲੀਟ ਹੋਣੇ ਚਾਹੀਦੇ ਨੇ, ਲੋਕਾਂ ਤੱਕ ਨਾ ਪਹੁੰਚਣ, ਕਿਉਂਕਿ ਪਤਾ ਕਿ ਸਾਡੇ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਵੀ ਇੱਕ ਵੇਖਣ ਨੂੰ ਮਿਲਦਾ ਕਿ ਅੱਗ ਵਾਂਗੂ ਨੈਗੇਟਿਵਿਟੀ ਜਿਹੜੀ ਆ ਉਹ ਫੈਲਦੀ ਹੈ।
ਬਿਲਕੁਲ
ਸ਼ੋਜ਼ ਦੇ ਜਿਹੜੇ ਐਪੀਸੋਡ ਨੇ ਉਹ ਬੰਦ ਵੀ ਕਰ ਦੇਣਗੇ, ਬਹੁਤਿਆਂ ਨੇ ਡਾਊਨਲੋਡ ਕਰਕੇ ਰੱਖੇ ਹੋਣੇ ਆ।
ਬਿਲਕੁਲ।
ਜ਼ਰੂਰਤ ਹੈ ਸਾਡੀ ਮਾਨਸਿਕਤਾ ਕਿੱਦਾਂ ਦੀ ਹੈ, ਸਾਡੀ ਮੈਂਟੈਲਿਟੀ ਕੀ ਹੈ।
ਜੀ।
ਅਸੀਂ ਇਸ ਚੀਜ਼ ਨੂੰ ਅਕਸਰ ਵੇਖਦੇ ਹਾਂ, ਜਿਵੇਂ ਕੁੱਲੜ ਪੀਜ਼ਾ ਦਾ ਸੀਨ ਹੋਇਆ ਸੀ, ਉਹਨਾਂ ਨੇ ਮਾਫੀਆਂ ਵੀ ਮੰਗੀਆਂ, ਬਟ ਉਹਨਾਂ ਦੀ ਵੀਡੀਓ ਬਹੁਤ ਵੱਡੇ ਪੱਧਰ ਤੇ ਲੋਕਾਂ ਦੇ ਵਿੱਚ ਫੈਲੀ, ਕਈਆਂ ਨੇ ਮੋਬਾਈਲ ਫੋਨਸ ਦੇ ਜ਼ਰੀਏ ਉਹਨੂੰ ਫੈਲਾਇਆ।
ਬਿਲਕੁਲ। ਹੂੰ। ਜੀ।
ਗੱਲ ਹੈ ਸਾਡੀ ਮਾਨਸਿਕਤਾ, ਅਸੀਂ ਕਿੱਥੋਂ ਸ਼ੁਰੂ ਹੁੰਨੇ ਆ, ਕਿੱਥੇ ਜਾ ਕੇ ਅਸੀਂ ਖਤਾ ਖਾਂਦੇ ਆ, ਫਿਰ ਅਸੀਂ ਵਾਪਸ ਮੁੜਨ ਦੀ ਗੱਲ ਕਰਦੇ ਆ ਔਰ ਫਿਰ ਮਾਫੀ ਮੰਗਦੇ ਆ।
ਹੂੰ।
ਤੇ ਮਾਫੀ ਮੰਗਣਾ ਹੀ ਸਿਰਫ ਔਰ ਸਿਰਫ ਉਹਦਾ ਹੱਲ ਨਹੀਂ, ਗੱਲ ਹੈ ਉਹਦੇ ਵਿੱਚ ਕਿੰਨਾ ਸੁਧਾਰ ਕੀਤਾ ਜਾਂਦਾ।
ਹੂੰ। ਜੀ ਜੀ ਜੀ।
ਕੀ ਰਣਬੀਰ, ਅਪੂਰਵਾ ਜਾਂ ਬਾਕੀ ਜਿਹੜੇ ਲੋਕ ਇਸ ਸ਼ੋਅ ਦੇ ਵਿੱਚ ਸਨ, ਜਾਂ ਬਿਲਕੁਲ ਮੈਂ ਕਹਿੰਦਾ ਇੱਕ ਸਰਦਾਰ ਜੀ, ਉਹ ਉਮਰ ਵੀ ਉਮਰ ਦਰਾਜ਼ ਨੇ ਔਰ ਉਹ ਜਿਸ ਤਰ੍ਹਾਂ ਦੇ ਕਮੈਂਟਸ ਪਾਸ ਕਰ ਰਹੇ ਨੇ ਉਹ ਬਹੁਤ ਹੀ ਕੋਈ ਵਧੀਆ ਗੱਲ ਨਹੀਂ ਹੈ।
ਹੂੰ। ਜਸਪ੍ਰੀਤ ਵੀ ਉੱਥੇ ਮੌਜੂਦ ਸੀ, ਲਾਈਫ ਆਫ ਪਾਜੀ। ਹੂੰ। ਹੂੰ।
ਉਹ ਸਾਡੇ ਪੰਜਾਬੀਆਂ ਦੀ ਸ਼ਖਸੀਅਤ ਨੂੰ ਵੀ ਵਿਗਾੜਨ ਦਾ ਇੱਕ ਸਾਧਨ ਬਣਾਇਆ ਉਹਨਾਂ ਨੇ, ਤੇ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਜੀ।
ਔਰ ਕਿੰਨਾ ਕੁ ਅਸੀਂ ਅੱਗੇ ਇਸ ਤੋਂ ਸਿੱਖਦੇ ਹਾਂ। ਔਰ ਸਭ ਤੋਂ ਵੱਡੀ ਗੱਲ, ਜਿਹੜੇ ਵਿਊਅਰਸ ਨੇ, ਦੇਖਣ ਵਾਲੇ ਨੇ, ਚੰਗਾ ਦੇਖੋ, ਉਹ ਤੁਹਾਡੀ ਮਾਨਸਿਕਤਾ ਵੀ ਚੰਗਾ ਕਰੇਗਾ।
ਹੂੰ।
ਦੇਖੋ, ਸਿਹਤ ਇਹ ਨਹੀਂ ਹੈ ਕਿ ਅਸੀਂ ਫਿਜ਼ੀਕਲੀ ਫਿੱਟ ਹਾਂ, ਅਸੀਂ ਦਿਮਾਗੀ ਤੌਰ ਤੇ, ਮਾਨਸਿਕ ਤੌਰ ਤੇ ਕਿੰਨੇ ਕੁ ਫਿੱਟ ਹਾਂ।
ਜੀ।
ਦੇਖੋ, ਹੱਸਣ ਨੂੰ ਬੜਾ ਕੁਛ ਆ। ਤੁਸੀਂ ਬਾਲੀਵੁੱਡ ਦੇ ਵਿੱਚ ਬੜੀਆਂ ਅਜਿਹੀਆਂ ਮੂਵੀਜ਼ ਨੇ, ਪੁਰਾਣੀ ਕਾਮੇਡੀ ਦੇਖੋ, ਅਸਰਾਨੀ ਜਿਹੜੇ ਨੇ ਉਹਨਾਂ ਦੀ ਕਾਮੇਡੀ ਦੇਖੋ, ਜਾਂ ਕਪਿਲ ਸ਼ਰਮਾ ਦਾ ਸ਼ੋਅ ਹੈ, ਹੋਰ ਭਾਰਤ
ਹੂੰ। ਸਮੇਂ ਰੈਨਾ ਬਹੁਤ ਵੱਡਾ ਫੈਨ ਹੈ ਕਪਿਲ ਦਾ। ਉਸਨੇ ਬਹੁਤ ਵਾਰੀ ਮੈਂਸ਼ਨ ਕੀਤਾ ਹੈ ਕਿ ਮੈਂ ਕਪਿਲ ਦਾ ਫੈਨ ਆ, ਬਟ ਮੈਨੂੰ ਲੱਗਦਾ ਇੰਨੇ ਸਾਲਾਂ ਦੇ ਕਪਿਲ ਦੇ ਇੰਨੇ ਤਜਰਬੇ ਦੇ ਵਿੱਚ ਇਸ ਤਰੀਕੇ ਦੀ ਵਲਗੈਰਿਟੀ ਕਦੀ ਇੰਡੀਅਨ ਸ਼ੋਅ ਦੇ ਵਿੱਚ ਪੇਸ਼ ਨਹੀਂ ਹੋਈ।
ਮੈਂ ਦੇਖੋ ਦੇਖੋ
ਬੇਸ਼ੱਕ ਉਸਨੇ ਵੱਡੇ ਵੱਡੇ ਬਾਲੀਵੁੱਡ ਸਟਾਰਸ ਦੇ ਨਾਲ, ਕ੍ਰਿਕਟਰਸ ਦੇ ਨਾਲ, ਇਹੋ ਜਿਹੀ ਪਰਸਨੈਲਿਟੀਜ਼ ਦੇ ਨਾਲ ਜਿਹੜੇ ਆਪਣੇ ਸ਼ੋਅ ਦੇ ਵਿੱਚ ਪੇਸ਼ ਕੀਤੀਆਂ ਨੇ, ਪਰ ਇਹੋ ਜਿਹਾ ਕੁਝ ਗੰਦ ਜਿਹੜਾ ਦੇਖਣ ਨੂੰ ਨਹੀਂ ਮਿਲਿਆ। ਇੱਕ
ਬਿਲਕੁਲ, ਮੈਂ ਤੁਹਾਨੂੰ ਉਹੀ ਕਹਿ ਰਿਹਾ, ਕਪਿਲ ਸ਼ਰਮਾ ਦੀ ਸ਼ੁਰੂਆਤ ਕਿੱਥੋਂ ਹੋਈ ਸੀ? ਇੱਕ ਸਟੈਂਡ ਅਪ ਕਾਮੇਡੀਅਨ ਜਿਹੜਾ ਸ਼ੋਅ ਲਾਫਟਰ ਚੈਲੰਜ, ਉੱਥੋਂ ਉੱਥੋਂ ਕਈ ਜਿਹੜੇ ਸਿਤਾਰੇ ਨਿਕਲੇ, ਰਾਜੂ ਸ਼੍ਰੀਵਾਸਤਵ ਸੀ, ਹੋਰ ਬੜੇ ਮੈਂ ਕਹਿੰਦਾ ਕਿ ਜਿਹੜੇ ਕਲਾਕਾਰ ਨੇ ਜਿਹੜੇ ਉੱਥੋਂ ਨਿਕਲੇ, ਜਿਨ੍ਹਾਂ ਨੇ ਕਾਮੇਡੀ ਕਾਮੇਡੀ ਦਾ ਲੈਵਲ ਬਹੁਤ ਉੱਪਰ ਲੈ ਕੇ ਗਏ।
ਜੀ। ਹੂੰ। ਜੀ। ਹੂੰ।
ਪਹਿਲਾਂ ਬਾਲੀਵੁੱਡ ਜਾਂ ਫਿਲਮਾਂ ਦੇ ਵਿੱਚ ਵੇਖਣ ਨੂੰ ਮਿਲਦਾ ਸੀ, ਜਾਂ ਪੰਜਾਬ ਦੇ ਵਿੱਚ ਕੁਝ ਅਜਿਹੇ ਚਿਹਰੇ ਸਨ ਜਿਹੜੇ ਕਾਮੇਡੀ ਨੂੰ ਪ੍ਰਮੋਟ ਕਰਦੇ ਸਨ।
ਜੀ।
ਔਰ ਜਿਹੜਾ ਇਹ ਸਟੈਂਡ ਅਪ ਸ਼ੋਜ਼ ਆਉਣ ਲੱਗੇ, ਇਹਨਾਂ ਨੇ ਕਾਮੇਡੀ ਨੂੰ ਬਹੁਤ ਉੱਚਾ ਲੈ ਕੇ ਗਏ। ਪਰ ਜੇਕਰ ਅਜਿਹੇ ਸ਼ੋਜ਼ ਹੋਣਗੇ ਤਾਂ ਮੈਂ ਕਹਿੰਦਾ ਕਾਮੇਡੀਅਨਸ ਜਿਹੜੇ ਨੇ ਉਹ ਸ਼ਾਇਦ ਹੀ ਆਪਣਾ ਅੱਗੇ ਕੰਮ ਚਲਾ ਸਕਦੇ ਨੇ, ਜਿਹੜੀਆਂ ਚੀਜ਼ਾਂ ਹੋ ਰਹੀਆਂ, ਕਿਉਂਕਿ ਇਹ ਸਾਡੇ ਸਮਾਜ ਨੂੰ ਵਿਗਾੜਨ ਦੀ, ਨੌਜਵਾਨਾਂ ਨੂੰ ਗਲਤ ਸੇਧ ਦੇਣ ਵਾਲੇ ਸ਼ੋਜ਼ ਨੇ ਇੰਡੀਆ ਗॉट ਲੈਟੈਂਟ ਵਰਗੇ।
ਬਿਲਕੁਲ। ਜੀ।
ਔਰ sorry to say that, Ranbir ਹੋਵੇ, ਅਪੂਰਬਾ ਹੋਵੇ ਜਾਂ ਹੋਰ ਕੋਈ ਹੋਵੇ, ਸਮੇਂ ਹੋਵੇ, ਇਹਨਾਂ ਨੂੰ ਚਾਹੀਦਾ ਕਿ ਤੁਸੀਂ ਰੋਲ ਮਾਡਲ ਹੋ ਯੂਥ ਜਨਰੇਸ਼ਨ ਦੇ, ਤਾਂ ਆਪਣੀ ਲਿਮਟ ਦੇ ਵਿੱਚ ਰਹਿ ਕੇ ਕੁਝ ਚੰਗਾ ਦਿਓ।
ਜੀ।
ਸਾਰੀ ਜ਼ਿੰਦਗੀ ਲੱਗ ਜਾਂਦੀ ਆ ਕੁਝ ਚੰਗਾ ਬਣਨ ਦੇ ਲਈ, ਕਮਾਉਣ ਦੇ ਲਈ। ਔਰ ਤੁਸੀਂ ਦੇਖਿਆ ਹੋਵੇਗਾ, ਇੱਕ ਗਲਤ ਉਹਦਾ ਬਿਆਨ, ਸਭ ਕੁਝ ਮਿੱਟੀ, ਸਭ ਕੁਝ ਮਿੱਟੀ।
ਜੀ। ਉਸਦੇ ਸਾਰਾ ਕਰੀਅਰ, ਬਿਲਕੁਲ ਇੱਥੇ।
ਉਹਨਾਂ ਨੇ ਲੋਕਾਂ ਨੇ ਇਹ ਨਹੀਂ ਦੇਖਣਾ ਕਿ ਉਹਨੇ ਕਿਹੜੇ ਕਿਹੜੇ ਲੀਡਰ ਦੀ ਇੰਟਰਵਿਊ ਕੀਤੀ, ਕਿਹੜੀ ਕਿਹੜੀ ਵੱਡੀ ਪਰਸਨੈਲਿਟੀ ਦੀ ਇੰਟਰਵਿਊ ਕੀਤੀ, ਕਿਹਦਾ ਕਿਹਦਾ ਪੋਡਕਾਸਟ ਕੀਤਾ।
ਜੀ। ਹੂੰ।
ਉਹਨਾਂ ਨੇ ਕਿਹਾ ਇਹ ਉਹੀ ਰਣਵੀਰ ਹੈ ਜਿਹਨੇ ਆਪਣੇ ਮਾਪੇ ਦੇ ਬਾਰੇ ਆਹ ਕਮੈਂਟ ਪਾਸ ਕੀਤਾ।
ਜਿਸਨੇ, ਹਾਂ, comment pass ਕੀਤਾ।
ਲੋਕ ਇਸ ਤਰ੍ਹਾਂ, ਇਸ ਲਈ ਜੇ ਨੈਗੇਟਿਵਿਟੀ ਬਹੁਤ ਤੇਜ਼ੀ ਨਾਲ ਫੈਲਦੀ ਹੈ ਤਾਂ ਨੈਗੇਟਿਵਿਟੀ ਤੁਹਾਨੂੰ ਵੀ ਖਤਮ ਬਹੁਤ ਤੇਜ਼ੀ ਨਾਲ ਕਰਦੀ ਹੈ।
ਜੀ।
ਇਹ ਚੀਜ਼ ਉਹ ਸਮਝ ਲੈਣ। ਜੇਕਰ ਇਸ ਚੀਜ਼ ਨੂੰ ਸਮਝ ਲੈਂਦੇ ਨੇ, ਫਿਰ ਐਪੀਸੋਡ ਡਿਲੀਟ ਹੋਣਗੇ ਔਰ ਅੱਗੇ ਉਹ ਕੀ ਚੰਗਾ ਦਿੰਦੇ ਨੇ, ਲੋਕ ਉਹਨਾਂ ਨੂੰ ਆਪੇ ਪਿਆਰ ਕਰਨਗੇ।
ਜੀ।
ਗਲਤੀਆਂ ਇਨਸਾਨਾਂ ਤੋਂ ਹੁੰਦੀਆਂ, ਗਲਤੀਆਂ ਨੂੰ ਸੁਧਾਰਨ ਦੀ ਜ਼ਰੂਰਤ ਹੈ।
ਜੀ ਅਮਨ ਜੀ, ਇੱਕ ਸਵਾਲ ਮੇਰਾ ਇਹ ਸੀ ਕਿ ਜਿਵੇਂ ਅ, ਬਹੁਤ ਜ਼ਿਆਦਾ ਬੈਕਲੈਸ਼ ਮਿਲ ਰਿਹਾ ਇੱਕ ਸਟੇਟਮੈਂਟ ਤੋਂ ਬਾਅਦ, ਇਸ ਸ਼ੋਅ ਨੂੰ ਲੋਕ ਜਿਹੜੇ ਨੇ ਹੁਣ ਬਿਲਕੁਲ ਦੇਖਣਾ ਪਸੰਦ ਨਹੀਂ ਕਰਨਗੇ ਫਿਲਹਾਲ ਦੀ ਘੜੀ, ਜਦ ਤੱਕ ਕੁਝ ਅੱਛਾ ਪੇਸ਼ ਨਹੀਂ ਕੀਤਾ ਜਾਂਦਾ ਜਾਂ ਲੋਕਾਂ ਦਾ ਦਿਲ ਦੁਬਾਰਾ ਜਿੱਤਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ।
ਜੀ।
ਅ, ਪਰ ਇੱਕ ਦੂਜਾ ਸਾਈਡ ਵੀ ਇੰਡਸਟਰੀ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਸਮੇਂ ਰੈਨਾ ਦੇ ਬਹੁਤ ਸਾਰੇ ਇੰਡਸਟਰੀ ਦੇ ਵਿੱਚ ਹੀ ਦੋਸਤ ਲਗਾ ਲਓ ਜਾਂ ਲੋਕ ਜਿਹੜੇ ਪਸੰਦ ਕਰਦੇ ਆ ਰਹੇ ਸੀ, ਜੋ ਬਹੁਤ ਜ਼ਿਆਦਾ ਪਹਿਲਾਂ ਇਸ ਦੇ ਫੇਵਰ ਦੇ ਵਿੱਚ ਸੀ ਸ਼ੋਅ ਦੇ, ਅ, ਉਹਨਾਂ ਨੂੰ ਇੱਕ ਸੋਰਸ ਆਫ ਐਂਟਰਟੇਨਮੈਂਟ ਵਧੀਆ ਲੱਗਣ ਲੱਗ ਗਿਆ ਸੀ। ਅ, ਇੱਥੇ ਲੋਕਾਂ ਦਾ ਸਵਾਲ ਇਹ ਜਾਗ ਰਿਹਾ ਕਿ ਜਿਹੜੀ ਐਫ ਆਈ ਆਰ ਰਜਿਸਟਰ ਤਾਂ ਹੋ ਚੁੱਕੀ ਹੈ, ਕੇਸ ਵੀ ਇਹਦੇ ਉੱਤੇ ਚੱਲੇਗਾ ਜਾਂ ਫਿਰ ਜਿਸ ਤਰੀਕੇ ਦੇ ਨਾਲ ਵੀ ਜੋ ਵੀ ਲੀਗਲ ਟਰਮਸ ਹੁੰਦੀਆਂ ਨੇ ਸਾਹਮਣੇ ਆਈਆਂ ਨੇ, ਪਰ ਬਹੁਤ ਸਾਰੇ ਇਹੋ ਜਿਹੇ ਮੁੱਦੇ ਜਿਹੜੇ ਨੇ ਜਿਨ੍ਹਾਂ ਨੂੰ ਕਿ ਨਜ਼ਰਅੰਦਾਜ਼ ਵੀ ਕੀਤਾ ਜਾ ਰਿਹਾ।
ਜੀ।
ਰੇਪ ਕੇਸਸ ਜਿਹੜੇ ਕਾਫੀ ਦੇਰ ਤੋਂ ਚੱਲਦੇ ਆ ਰਹੇ, ਕੋਲਕਾਤਾ ਦਾ ਕੇਸ ਲਗਾ ਲਓ, ਹੈਨਾ। ਅ, ਕੁਝ ਇਹੋ ਜਿਹੇ ਲੋਕਾਂ ਦਾ ਕਹਿਣਾ ਹੈ ਕਿ ਇਨਇਕੁਐਲਿਟੀ ਆ, ਅ, ਜ਼ਿਆਦਾ ਟੈਕਸਸ ਪੇ ਕਰਨੇ, ਮਿਡਲ ਕਲਾਸ ਦੇ ਉੱਤੇ ਜ਼ਿਆਦਾ ਬੋਝ ਬਣਨਾ, ਮੁੰਬਈ ਵਰਗੇ ਸ਼ਹਿਰ ਦੇ ਵਿੱਚ ਜਾਂ ਦਿੱਲੀ ਵਰਗੇ ਸਿਟੀਜ਼ ਦੇ ਵਿੱਚ ਇਹੋ ਜਿਹੀ ਚੀਜ਼ਾਂ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀਆਂ ਨੇ। ਅ, ਤਾਂ ਰੋਡਸ ਜਿਹੜੀਆਂ ਨਹੀਂ ਬਣਦੀਆਂ, ਪੋਲੀਟੀਕਲ ਟਰਮਸ ਜਿਹੜੀਆਂ ਨੇ ਇਸ ਵੇਲੇ ਕਿੱਥੇ ਚੁੱਪ ਬੈਠੀਆਂ ਨੇ, ਪੋਲੀਟੀਕਲ ਏਜੰਸੀਜ਼ ਜਿਹੜੀਆਂ ਨੇ ਕਿਉਂ ਚੁੱਪ ਬੈਠੀਆਂ ਨੇ ਇਹੋ ਜਿਹੇ ਮੁੱਦਿਆਂ ਤੇ, ਜਿੱਥੇ ਉਹਨਾਂ ਨੂੰ ਜ਼ਿਆਦਾ ਕੰਮ ਕਰਨਾ ਚਾਹੀਦਾ ਹੈ, ਲੋਕਾਂ ਦੇ ਫੇਵਰ ਦੇ ਵਿੱਚ ਆਉਣਾ ਚਾਹੀਦਾ ਹੈ, ਜਦਕਿ ਇੱਕ ਐਂਟਰਟੇਨਮੈਂਟ ਸੋਰਸ ਦੇ ਇੱਕ ਕਮੈਂਟ ਸੈਕਸ਼ਨ ਤੋਂ ਬਾਅਦ ਜਿਹੜੀ ਹੈ ਪੋਲੀਟੀਕਲ ਜਾਂ ਫਿਰ ਲੀਗਲ ਏਜੰਸੀ ਸਾਹਮਣੇ ਆ ਗਈਆਂ?
ਦੇਖੋ, ਇਹ ਚੀਜ਼ਾਂ ਤਾਂ ਸਮਝਣ ਵਾਲੀਆਂ ਨੇ। ਹੁਣ ਅ, ਵੋਟਾਂ ਪੈਂਦੀਆਂ ਨੇ, ਕਿਸੇ ਵੀ ਸਟੇਟ 'ਚ ਹੋਣ ਜਾਂ ਦੇਸ਼ ਦੇ ਵਿੱਚ VOTING ਹੋਵੇ, ਤਾਂ ਲਗਾਤਾਰ ਇਹ ਪ੍ਰਚਾਰ ਕੀਤਾ ਜਾਂਦਾ ਕਿ ਤੁਸੀਂ ਆਪਣਾ ਲੀਡਰ ਜਿਹੜਾ ਵਾ ਉਹ ਐਥੀਕਲੀ ਚੁਣੋ, ਐਥਿਕਸ ਦੇ ਬੇਸ ਤੇ ਚੁਣੋ ਕਿ ਐਥੀਕਲੀ ਉਸ ਬੰਦੇ 'ਚ ਕੀ ਕੁਆਲਿਟੀਆਂ ਨੇ।
ਜੀ।
ਪਰ ਅ, ਮੇਰੇ ਹਿਸਾਬ ਨਾਲ ਅੱਜ ਵੀ ਪੱਚੀ ਤੋਂ ਤੀਹ ਪ੍ਰਤੀਸ਼ਤ ਲੋਕ ਅਜਿਹੇ ਨੇ ਜਿਹੜੇ ਕਿਸੇ ਲਾਲਚ ਦੇ ਵਿੱਚ ਵੋਟ ਪਾਉਂਦੇ ਨੇ।
ਜੀ
ਉਹ ਇੱਕ ਸਿਆਣੇ ਬੰਦੇ ਦੀ ਮੈਂ ਗੱਲ ਦੱਸਣ ਲੱਗਿਆ, ਉਹ ਕਹਿੰਦੇ ਜੇਕਰ ਤੁਸੀਂ ਆਪਣੀ ਵੋਟ ਨੂੰ ਵੇਚ ਕੇ ਪ੍ਰੋਫਿਟ ਲਓਗੇ ਤਾਂ ਪੰਜ ਸਾਲ ਜਿਹੜਾ ਲੀਡਰ ਚੁਣਿਆ ਜਾਊ ਨਾ, ਉਹ ਤੁਹਾਡੇ ਤੋਂ ਪ੍ਰੋਫਿਟ ਲਏਗਾ।
ਹੂੰ ਉਹ ਤੋਂ ਦੁਖੀ ਜੀ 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 ਜੀ
ਉਹ ਤੁਹਾਨੂੰ ਅਪ- ਹੁਣ ਸੁਪਰੀਮ ਕੋਰਟ ਨੇ ਇੱਕ ਅ, ਜਿਹੜਾ ਅ, ਫੈਸਲਾ ਆਇਆ ਜਿਸ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ ਫ੍ਰੀ ਦੀਆਂ ਚੀਜ਼ਾਂ ਐਡਵਰਟਾਈਜ਼ ਕੀਤੀਆਂ ਜਾਂਦੀਆਂ ਨੇ ਪੋਲੀਟੀਕਲ ਪਾਰਟੀਆਂ ਵੱਲੋਂ ਜਾਂ ਸਰਕਾਰਾਂ ਵੱਲੋਂ, ਉਹ ਵਾਜਿਬ ਨਹੀਂ, ਕਿਉਂਕਿ ਲੋਕ ਜਿਹੜੇ ਨੇ ਉਹ ਕੰਮਕਾਰ ਤੋਂ ਅ, ਕਹਿ ਲਿਆ ਆਪਣੇ ਆਪ ਨੂੰ ਵਿਹਲਾ ਕਰਕੇ ਸਿਰਫ ਫ੍ਰੀ ਦੀ ਅ, ਚੀਜ਼ ਦੇ ਪ੍ਰਤੀ ਅਟਰੈਕਟ ਹੋ ਰਹੇ ਨੇ।
ਜੀ ਜੀ
ਤੋ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਸਭ ਤੋਂ ਵੱਡੀ ਗੱਲ ਜਿਹੜਾ ਸਾਡਾ ਸਿਸਟਮ, ਸਾਡਾ ਸਟਰਕਚਰ, ਇਹਨੂੰ ਬਦਲਣ ਦੀ ਜ਼ਰੂਰਤ ਆ। ਔਰ ਜੇਕਰ ਸਪਸ਼ਟ ਤੌਰ ਤੇ ਮੈਂ ਇੱਕ ਵਾਰ ਫਿਰ ਕਹਿ ਰਿਹਾ, ਮਾਫੀ ਵੀ ਮੰਗ ਰਿਹਾ, ਸੌਰੀ ਟੂ ਸੇ that, ਜੇਕਰ ਅਜਿਹੀਆਂ ਚੀਜ਼ਾਂ, ਅਜਿਹੇ ਸ਼ੋਜ਼ ਪ੍ਰਮੋਟ ਹੋਣਗੇ ਤਾਂ ਸਾਡਾ ਜਿਹੜਾ ਇਹ ਸਟਰਕਚਰ ਆ ਮੇਰੇ ਹਿਸਾਬ ਨਾਲ ਬਦਲੇਗਾ ਨਹੀਂ, ਵਿਗੜੇਗਾ, ਕਿਉਂਕਿ ਇਹ ਇੱਕ ਵਹਿਣ ਹੈ।
ਜੀ।
ਅ, ਸ਼ੁਰੂਆਤ ਦੇ ਵਿੱਚ ਇਹਨਾਂ ਨੇ ਇੱਕ ਤੋਂ ਸਟਾਰਟ ਕੀਤਾ, ਦੋ, ਤਿੰਨ, ਚਾਰ, ਪੰਜ ਐਪੀਸੋਡ ਚੱਲਦੇ ਰਹੇ, ਪਰ ਉਹ ਇੱਕ ਵਲਗਰ ਕਮੈਂਟਸ ਜਿਹੜੇ ਨੇ ਜਾਂ ਜੋ ਚੀਜ਼ਾਂ ਉਹ ਕਰ ਰਹੇ ਸਨ, ਉਹ ਵੱਧਦੀਆਂ ਗਈਆਂ, ਵੱਧਦੀਆਂ ਗਈਆਂ ਔਰ ਉਸ ਵਹਿਣ ਦੇ ਵਿੱਚ ਅਜਿਹੀ ਗੱਲ ਜਿਹੜੀ ਆ ਰਣਬੀਰ ਨੇ ਕਹਿਤੀ ਜਿਹੜੀ ਸ਼ਾਇਦ ਸੁਣਨੀ ਵੀ ਸਾਡੇ ਲਈ ਪੋਸੀਬਲ ਨਹੀਂ।
ਜੀ ਬਿਲਕੁਲ ਬਿਲਕੁਲ
ਬੜੀਆਂ ਚੀਜ਼ਾਂ ਨੇ, ਇਕੱਲਾ ਰਣਬੀਰ ਨਹੀਂ, ਬੜੀਆਂ ਹੋਰ ਚੀਜ਼ਾਂ ਨੇ ਜਿਹੜੀਆਂ ਸ਼ਾਇਦ ਅਣਦੇਖੀਆਂ ਕੀਤੀਆਂ ਜਾ ਰਹੀਆਂ। ਉਹ ਇੱਕ ਰਣਬੀਰ ਵਾਲਾ ਪੋਰਸ਼ਨ ਜਿਹੜਾ ਵੱਧ ਹਾਈਲਾਈਟ ਹੈਗਾ ਕਿਉਂਕਿ ਉਹਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ, ਉਹਨੇ ਸਾਰੇ ਰਿਸ਼ਤਿਆਂ ਦੀ ਮਰਿਆਦਾ ਨੂੰ ਤਾਰ-ਤਾਰ ਕਰ ਦਿੱਤਾ ਔਰ ਇਸੇ ਕਰਕੇ ਰਣਬੀਰ ਤੇ ਫੋਕਸ ਹੋਇਆ ਔਰ ਜਿਹੜਾ ਇਸ ਸ਼ੋਅ ਨੂੰ ਚਲਾਉਣ ਵਾਲਾ ਸੀ ਉਹਦੇ ਤੇ ਫੋਕਸ ਹੋਇਆ।
ਜੀ ਜੀ ਹੂੰ
ਪਰ ਮੈਂ ਫੇਰ ਉਹੀ ਕਹਿ ਰਿਹਾ ਕਿ ਮਰਿਆਦਾ ਜਿਹੜੀ ਸਾਡੇ ਬਜ਼ੁਰਗਾਂ ਨੇ ਸਾਡੇ ਦੇਸ਼ ਦੇ ਵਿੱਚ ਸਾਨੂੰ ਦਿੱਤੀ ਹੈ, ਸਾਡੀ ਸੰਸਕ੍ਰਿਤੀ ਬਹੁਤ ਅਮੀਰ ਆ।
ਹੂੰ
ਅੱਜ ਅਮਰੀਕਾ ਦੇ ਗੋਰੇ ਵੀ ਇੱਥੇ ਆ ਕੇ, ਵਰਿੰਦਾਵਨ ਚਲੇ ਜਾਓ, ਉੱਥੇ ਸ਼੍ਰੀ ਕ੍ਰਿਸ਼ਨ ਤੇ ਰਾਧਾ ਜੀ ਦੀ ਆਰਾਧਨਾ ਕਰਦੇ ਨੇ।
ਬਿਲਕੁਲ ਬਿਲਕੁਲ ਹੂੰ
ਸਾਡੀ ਜਿਹੜੀ ਬੜੀ ਖੂਬਸੂਰਤੀ ਹੈ ਸਾਡੇ ਦੇਸ਼ ਦੀ, ਔਰ ਜੇਕਰ ਅਸੀਂ ਉਹਨੂੰ ਬਰਕਰਾਰ ਰੱਖਣਾ ਤਾਂ ਸਾਨੂੰ ਵੀ ਉੱਦਾਂ ਦਾ ਬਣਨਾ ਪੈਣਾ, ਪੋਜ਼ਿਟਿਵਿਟੀ ਚ ਆਉਣਾ ਪੈਣਾ। ਇਹ ਨਹੀਂ ਹੈ ਕਿ ਅਸੀਂ ਨੇਮ ਔਰ ਫੇਮ ਜਿਹੜਾ ਕਮਾਉਣ ਦੇ ਲਈ ਨੈਗੇਟਿਵਿਟੀ ਦੇ ਵਿੱਚ ਚਲੇ ਜਾਈਏ। ਇਹ ਬਹੁਤ ਜਿਹੜੀ ਜ਼ਰੂਰਤ ਹੈ, ਕਿਉਂਕਿ ਜੇਕਰ ਸਾਡੇ ਲੋਕ, ਅਸੀਂ ਵਾਰ-ਵਾਰ ਕਹਿੰਦੇ ਆ ਹੈਲਥ, ਪੜ੍ਹਾਈ ਸਾਡੀ ਚੰਗੀ ਹੋਣੀ ਚਾਹੀਦੀ ਆ, ਪਰ ਕਦੇ ਇਹ ਨਹੀਂ ਸੋਚਦੇ ਕਿ ਕਰੈਕਟਰ ਵਾਈਜ਼ ਅਸੀਂ ਕਿੱਦਾਂ ਦੇ ਆ।
ਹੂੰ ਮੋਰਲ ਵੈਲਿਊਜ਼।
ਸਭ ਤੋਂ ਦੇਖੋ ਅਹਿਮ ਸਾਡੀ ਜ਼ਿੰਦਗੀ ਦੇ ਵਿੱਚ ਸਾਡਾ ਚੰਗਾ ਕਿਰਦਾਰ ਹੋਣਾ, ਸਾਨੂੰ ਦੇਖ ਕੇ ਲੋਕ ਚੰਗੇ ਬਣਨ।
ਜੀ ਜੀ ਜੀ
ਔਰ ਜੇਕਰ ਹੁਣ ਇਦਾਂ ਦੇ ਸ਼ੋਜ਼ ਬੱਚੇ ਦੇਖਣਗੇ ਤਾਂ ਫਿਰ ਉਹ ਅਪੂਰਵਾ, ਰਣਵੀਰ ਜਾਂ ਉਦਾਂ ਦੇ ਕਮੈਂਟਸ ਬੋਲਣ ਘਰਾਂ ਦੇ ਵਿੱਚ ਸ਼ੁਰੂ ਹੋ ਜਾਣਗੇ, ਫਿਰ ਸਾਡੀ ਸੰਸਕ੍ਰਿਤੀ ਕਿੱਥੇ ਜਾਊ?
ਹੂੰ
ਇਹ ਚੀਜ਼ਾਂ ਸੋਚਣ ਵਾਲੀਆਂ ਨੇ ਔਰ ਜ਼ਿੰਮੇਵਾਰੀ ਬਣਦੀ ਹੈ ਸਰਕਾਰ ਦੀ।
ਬਿਲਕੁਲ ਬਿਲਕੁਲ
ਔਰ ਮੈਂ ਕਹਿੰਦਾ ਕਿ ਚਾਹੇ ਦੇਰ ਆਏ ਦਰੁਸਤ ਆਏ, ਇੱਕ ਵਾਰ ਫਿਰ ਇਹੀ ਕਹਿ ਰਿਹਾ, ਸਰਕਾਰ ਨੇ ਜੋ ਕਾਰਵਾਈ ਕੀਤੀ ਹੈ ਵਧੀਆ ਕੀਤੀ ਆ, ਔਰ ਮਿਸਾਲ ਦੇ ਤੌਰ ਤੇ ਹੁਣ ਉਹਨਾਂ ਨੂੰ ਵੀ ਚੰਗਾ ਬਣਨਾ ਚਾਹੀਦਾ ਔਰ ਚੰਗਿਆਈ ਜਿਹੜੀ ਆ ਉਹ ਲੋਕਾਂ ਦੇ ਵਿੱਚ ਵੰਡਣੀ ਚਾਹੀਦੀ ਆ।
ਜੀ ਬਿਲਕੁਲ। ਤਾਂ ਇਸ ਤਰੀਕੇ ਦੇ ਹੋਰ ਵੀ ਡਿਸਕਸ਼ਨ ਜ਼ਰੂਰ ਤੁਹਾਡੇ ਨਾਲ ਪ੍ਰੈਜ਼ੈਂਟ ਕਰਾਂਗੇ ਔਰ ਤੁਸੀਂ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਕਿ ਤੁਹਾਡਾ ਇਸ ਉੱਤੇ ਕੀ ਐਕਸ਼ਨ ਹੈ, ਕਿਵੇਂ ਕਿਸ ਤਰੀਕੇ ਦੇ ਨਾਲ ਹੈ ਮੋਰਲ ਵੈਲਿਊਜ਼ ਨੂੰ ਦੇਖ ਕੇ ਸ਼ੋਅ ਬਣਨਾ ਚਾਹੀਦਾ ਸੀਗਾ ਜਾਂ ਫਿਰ ਕਮੈਂਟ ਜੋ ਪਾਸ ਹੋਇਆ ਕਿ ਜਿਹੜਾ ਇਹ ਸ਼ੋਅ ਬਣਾਉਣ ਵਾਲਾ ਉਸ ਨੂੰ ਉਸ ਉੱਤੇ ਐਕਸ਼ਨ ਲੈਣਾ ਚਾਹੀਦਾ ਸੀ। ਇੱਕ ਮਾਫੀ ਜਿਹੜੀ ਉਸ ਦੇ ਵੱਲੋਂ ਮੰਗੀ ਗਈ ਹੈ, ਮਾਫੀ ਮੰਗਣੀ ਆਡੀਅੰਸ ਤੋਂ ਕਾਫੀ ਹੈ, ਕਿਉਂਕਿ ਉਸ ਤਰੀਕੇ ਦੀ ਪਰਸਨੈਲਿਟੀ ਜਿਸ ਨੇ ਵੱਡੀ ਵੱਡੀ ਪਰਸਨੈਲਿਟੀਜ਼ ਨੂੰ ਸਾਹਮਣੇ ਕੁਰਸੀ ਤੇ ਬਿਠਾ ਕੇ ਸਵਾਲ ਜਵਾਬ ਕੀਤੇ, ਉਹਨਾਂ ਦੀ ਪਰਸਨਲ ਚੀਜ਼ਾਂ ਜਿਹੜੀਆਂ ਨੇ ਲੋਕਾਂ ਦੇ ਅੱਗੇ ਰੱਖੀਆਂ ਨੇ, ਆਡੀਅੰਸ ਨੂੰ ਪਸੰਦ ਵੀ ਆਈਆਂ ਕਾਫੀ, ਪਰ ਇੱਕ ਕਮੈਂਟ ਦੇ ਕਰਕੇ, ਇੱਕ ਗਲਤੀ ਕਰਕੇ ਆਪਣੇ ਪੈਰ ਤੇ ਕੁਲਹਾੜੀ ਮਾਰ ਲਿੱਤੀ ਔਰ ਆਪਣੀ ਜਿਹੜੀ ਬਣੀ ਬਣਾਈ ਕਰੀਅਰ ਨੂੰ ਜਿਹੜਾ ਉੱਤੇ ਪਾਣੀ ਫੇਰ ਲਿੱਤਾ। ਲੋਕ ਬਹੁਤ ਪਸੰਦ ਕਰਦੇ ਸੀ ਇਹਨਾਂ ਇਨਫਲੂਐਂਸਰਸ ਨੂੰ ਤੇ ਹੁਣ ਇਹਨਾਂ ਦੇ ਉੱਤੇ ਜੋ ਬੈਕਲੈਸ਼ ਦੇਖਣ ਨੂੰ ਮਿਲਿਆ ਉਹ ਕਾਫੀ ਜ਼ਿਆਦਾ ਵੱਧ ਚੁੱਕਿਆ ਮੁੱਦਾ। ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿਸ ਤਰੀਕੇ ਦੇ ਨਾਲ ਤੁਸੀਂ ਇਸ ਸਾਰੀ ਵਰਤਾਰੇ ਨੂੰ ਦੇਖ ਸਕਦੇ ਹੋ। ਹੋਰ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times.